ਐਲਾਨਨਾਮਾ ਹੈ, ਕੋਈ ਜਫਰਨਾਮਾ ਤਾਂ ਹੈ ਨਹੀਂ। ਯਾਰ ਸ਼ਰਮ ਆਉਣੀ ਚਾਹੀਦੀ ਹੈ ਸੁਖਬੀਰ ਸਿੰਘ ਬਾਦਲ ਨੂੰ। ਕਾਲਾ ਦੌਰ ਕਿਹਨੂੰ ਕਹਿ ਰਿਹਾ? ਜਿਹੜਾ ਸਾਡੇ ਸਿੱਖ ਸੰਘਰਸ਼ ਦਾ ਦੌਰ ਸੀ। ਉਸ ਦੌਰ 'ਚ ਜਿਹੜੇ ਸਭ ਤੋਂ ਵੱਡੇ ਮੁਜਰਮ ਸੀਗੇ ਸਾਡੇ, ਉਹਨਾਂ ਬੰਦੇ ਨੂੰ ਬਾਈ ਜੀ ਇਲੈਕਸ਼ਨ ਲੜਾਈ ਹੈ। ਇਜ਼ਹਾਰ ਆਲਮ ਦੇ ਘਰ ਵਾਲੀ ਨੂੰ ਸਿੱਖ ਨੌਜਵਾਨ ਚੱਕ ਚੱਕ ਕੇ ਮਾਰ ਕੇ ਖਪਾਏ ਆ। ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਵਾਲੇ ਕੌਣ ਸੀ? ਸਭ ਤੋਂ ਵੱਡੀ ਗੱਲ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਐਤਕੀ ਕੀ ਆ ਗੱਲ ਕੀਤੀ, ਉਹਨੇ ਆਰਐਸਐਸ ਦਾ ਨਾਂ ਲੈ ਕੇ ਭੰਡਿਆ। ਆਰਐਸਐਸ ਨੂੰ ਜੇ ਸਾਡੇ ਪੰਜਾਬ ਦੇ ਵਿੱਚ ਲੈ ਕੇ ਆਉਣ ਵਾਲਾ ਕੌਣ ਆ? ਸੁਖਬੀਰ ਸਿੰਘ ਬਾਦਲ। ਗੁਰਦੁਆਰਿਆਂ ਤੇ ਕਾਬਜ਼ ਹੋਣ ਦੀ ਗੱਲ ਕਰਦੇ ਆ ਤੇ ਗੱਲ ਕਰਦੇ ਆ ਕਿ ਸਿਆਸੀ ਪਾਰਟੀਆਂ ਅੱਜ ਗੁਰਦੁਆਰਿਆਂ ਦੇ ਵਿੱਚ ਵੜ ਗਈਆਂ। ਮੈਨੂੰ ਐਂ ਦੱਸੋ ਬਈ, ਐਸਜੀਪੀਸੀ ਦੇ ਕਾਬਜ਼ ਕੌਣ ਆ? ਅੱਜ ਮੁੜ ਉਹਨਾਂ ਨੇ ਉਹੀ ਅਨੰਦਪੁਰ ਦੇ ਮਤੇ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਆ, ਜਿਹੜੇ ਅਨੰਦਪੁਰ ਦੇ ਮਤੇ ਨੂੰ ਉਹਨਾਂ ਨੇ ਸਤਾਨਵੇਂ ਦੇ ਵਿੱਚ ਖੁਦ ਪਾਸੇ ਰੱਖਿਆ ਸੀ। ਜਿਹੜੇ ਅੱਜ ਪੰਥ ਦੀ ਇਹ ਹਿਤੈਸ਼ੀ ਬਣਦੇ ਆ, ਸਭ ਤੋਂ ਵੱਡੇ ਲੰਬੜਦਾਰ ਕਹਾਉਂਦੇ ਆ, ਉਹਨੂੰ ਸਭ ਤੋਂ ਪਹਿਲਾਂ ਛੱਡ ਕੇ ਜਾਣ ਵਾਲੇ ਇਹ ਸੀ। ਤੇ ਸਤਾਨਵੇਂ ਸਰਕਾਰ ਬਣਨ ਤੋਂ ਬਾਅਦ ਕੀ ਕਹਿੰਦੇ ਆ ਵੀ ਸਾਡੀ ਜਿਹੜੀ ਹੈਗੀ ਅੱਜ ਤੋਂ ਪੰਥਕ ਪਾਰਟੀ ਨਹੀਂ ਰਹੀ। ਇਹ ਪਾਣੀ ਦੇ ਮੁੱਦਿਆਂ ਦੀ ਗੱਲ ਕਰਨਗੇ ਯਾਰ। ਫ੍ਰੀ ਬਿਜਲੀ ਦਾ ਕਨਸੈਪਟ ਟਿਊਬਵੈੱਲਾਂ ਵਾਲੀ ਕਿਹਨੇ ਸ਼ੁਰੂ ਕੀਤਾ ਸੀ? ਪਾਣੀ ਜੇ ਖਤਮ ਕੀਤਾ ਉਹਨਾਂ ਮੋਟਰਾਂ ਦੀ ਬਦੌਲਤ, ਜਿਹੜੀ ਕਿ ਚੇਅਰਮੈਨ ਕੋਟਿਆਂ 'ਚੋਂ ਇਹ ਦਿੰਦੇ ਰਹੇ। ਫਿਰ ਉਹ ਬਾਲਾਸਰ ਫਾਰਮ ਦੀਆਂ ਗੱਲਾਂ ਕਰਦਾ। ਉਹ ਕਿਉਂ ਕਰਦਾ? ਕਿਉਂਕਿ ਉੱਥੇ ਕੀ ਆ, ਸਮਝੌਤੇ ਦੇ ਤਹਿਤ ਨਹਿਰਾਂ ਗਈਆਂ ਨੇ। ਐਸਵਾਈਐਲ ਦੇ ਮੁੱਦੇ ਤੇ ਜਿਹੜਾ ਇਹਨਾਂ ਦਾ ਰੋਲ ਰਿਹਾ, ਉਹਦੇ ਵਿਦ ਪ੍ਰੂਫ ਅਗਲਾ ਲੈ ਕੇ ਆਇਆ ਸੀ। ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਬੰਦੀ ਸਿੰਘਾਂ ਨੂੰ ਇਹ ਕਾਤਲ ਸ਼ਬਦ ਨਾਲ ਸੰਬੋਧਨ ਕਰਦਾ ਰਿਹਾ ਖੁਦ ਸੁਖਬੀਰ ਸਿੰਘ ਬਾਦਲ। ਉਹ ਡੀਸੀਆਂ ਤੋਂ ਲੈਟਰ ਗਲਤ ਲਿਖਵਾਏ ਗਏ, ਅੱਜ ਵੀ ਐਫੀਡੇਵਿਟ ਪਿਆ ਸਰਕਾਰ ਵੱਲੋਂ ਦਿੱਤੇ ਵੀ, ਜਿਹਦੇ ਕਰਕੇ ਉਹਨਾਂ ਲੋਕਾਂ ਨੂੰ ਪੇਰੋਲ ਵੀ ਨਹੀਂ ਮਿਲੀ। ਕਹਿੰਦਾ ਪੱਗਾਂ 'ਚ ਸਿਰ ਫਸਾਉਣ ਵਾਲੇ ਬੰਦੇ ਨੇ ਕੌਮ ਨੂੰ ਕਿਹੜਾ ਬਰਬਾਦ ਕਰਤਾ। ਉਹ 'ਚ ਸਭ ਤੋਂ ਮੋਹਰੀ ਭੂਮਿਕਾ ਇਹਨਾਂ ਦੀ ਆਪਦੀ ਆ। ਅੱਜ ਇਹ ਕਹਿੰਦੇ ਪੰਜਾਬ 'ਚ ਜ਼ਮੀਨ ਖਰੀਦਣ ਤੇ ਅਸੀਂ ਰੋਕ ਲਾਵਾਂਗੇ। ਦਸ ਦਸ ਸਾਲ ਤੁਹਾਡੀ ਲਗਾਤਾਰ ਸਰਕਾਰ ਰਹਿ ਗਈ, ਉਦੋਂ ਕਾਨੂੰਨ ਬਣਾ ਦਿੰਦੇ। ਉਹ ਸੇਖ ਨੇ ਇੰਦਰਾ ਗਾਂਧੀ ਮਾ ਕੇ ਗੱਡੀ ਚਾੜੀ ਸੀ। ਉਹ ਸਿੱਖ ਤੋਂ ਡਰਦੇ ਮਾਰਿਆਂ ਨੇ ਵੀ ਯਾਰ ਸਾਡੇ ਨਾਲ ਕਿਤੇ ਸਿੱਖ ਕੋਈ ਮਾਰ ਕੇ ਉਹਨਾਂ ਕਰ ਜੇ, ਇਹਨਾਂ ਨੇ ਬਾਹਰਲੇ ਸਟੇਟਾਂ 'ਚੋਂ ਮੁੰਡੇ ਲਿਆਂਦੇ, ਉਹ ਮੁੰਡਿਆਂ ਨੂੰ ਪੰਜਾਬ ਪੁਲਿਸ 'ਚ ਭਰਤੀ ਕਰਕੇ ਉਹ ਬੜੀ ਵੀਡੀਓ ਵਾਇਰਲ ਹੋਈ ਸੀ। ਤੇ ਅੱਜ ਇਹ ਗੱਲ ਕਰਦੇ ਵੀ ਅਸੀਂ ਨੌਕਰੀਆਂ ਬਾਹਰਲਿਆਂ ਨੂੰ ਦੇਣ ਦਿੰਦੇ। ਅਗਲਾ ਮੁੱਦਾ ਜਿਹੜਾ ਇਹਨਾਂ ਨੇ ਸਭ ਤੋਂ ਵੱਡਾ ਚੱਕਿਆ, ਕਿਸਾਨ ਹਿਤੈਸ਼ੀ ਹੋਣ ਦਾ। ਸਾਰੇ ਜਾਣਦੇ ਕਿ ਕਾਨੂੰਨਾਂ ਨੂੰ ਓਨਾ ਚਿਰ ਸਲਾਹੁੰਦੇ ਰਹੇ ਜਿੰਨਾ ਚਿਰ ਲੋਕ ਮਾ ਕੇ ਕਿਸਾਨਾਂ ਨੇ ਛਿੱਤਰ ਖਿੱਚ ਕੇ ਇਹਨਾਂ ਦੇ ਮਾਕੇ ਲਾਉਣੇ ਨਹੀਂ ਸ਼ੁਰੂ ਕੀਤੇ। ਇਹੀ ਸੁਖਬੀਰ ਸਿੰਘ ਬਾਦਲ ਬਿਆਨ ਦਿੰਦਾ, ਕਹਿੰਦਾ ਵੀ ਕਿ ਇਹਨਾਂ ਕਿਸਾਨਾਂ ਨੂੰ ਬੀਜੇਪੀ ਨੂੰ ਕੁੱਟ ਕੇ ਕਹਿੰਦਾ ਕਿ ਇਹ ਸਿੱਧੇ ਕਰਨਾ ਚਾਹੀਦਾ। ਇਹ ਵੀ ਬਿਆਨ ਇਹਦੇ ਪਏ। ਪੰਜਾਬ ਦੇ ਜੋ ਕਾਲਜਾਂ ਚੋਂ ਇਲੈਕਸ਼ਨ ਖਤਮ ਕਰਨ ਵਾਲਾ ਅਕਾਲੀ ਦਲ ਬਾਦਲ ਆ। ਇੱਕ ਸਰ ਬੜੀ ਇੰਟਰਸਟਿੰਗ ਗੱਲ ਬਾਈ ਜੀ ਰਹਿ ਗਈ, ਇਹਨਾਂ ਨੇ ਇੱਕ ਗੱਲ ਕੀਤੀ, ਕਹਿੰਦੇ ਪੰਜਾਬ ਦੇ ਵਿੱਚ ਨਸ਼ੇ ਤੇ ਅਸੀਂ ਕਹਿੰਦੇ ਕਰਨ ਵਾਸਤੇ ਇੱਕ ਕਾਨੂੰਨ ਬਣਾਵਾਂਗੇ ਜਿਹਦੇ ਵਿੱਚ ਮੌਤ ਦੀ ਸਜ਼ਾ ਹੋਊ। ਸਿੰਗਾਪੁਰ ਦੀ ਉਹ 'ਚ ਐਗਜ਼ਾਮਪਲ ਦਿੰਦਾ ਸੁਖਬੀਰ ਸਿੰਘ ਬਾਦਲ ਤੇ ਗੈਂਗਸਟਰਾਂ ਦੀ ਗੱਲ ਕਰਦਾ। ਮੈਨੂੰ ਐਂ ਦੱਸੋ, ਪੰਜਾਬ ਦੇ ਵਿੱਚ ਗੈਂਗਸਟਰ ਲੈ ਕੇ ਕੌਣ ਆਇਆ? ਐਸਜੀਪੀਸੀ ਵੱਲੋਂ ਜਿਹੜੇ ਇਸ਼ਤਿਹਾਰ ਦਿੱਤੇ ਗਏ ਆ ਸਰਸੇ ਵਾਲੇ ਮਾ ਕੇ ਸਾਧ ਨੂੰ ਮਾਫੀ ਦੇ ਜਿਹੜੇ ਮੈਂ ਇਸ਼ਤਿਹਾਰ ਲੱਗੇ ਸੀ, ਨੱਬੇ ਲੱਖ ਰੁਪਇਆ ਉਹਦੇ ਖਰਚ ਕੀਤਾ ਜਾਂਦਾ, ਉਹ ਅਣਜਾਣਪੁਣੇ 'ਚ ਹੋ ਗਿਆ। ਇਹ ਕਿਤੇ ਨਾ ਕਿਤੇ ਸ਼ੈਲਟਰ ਕਰਦੇ ਰਹੇ ਆ ਉਹਨਾਂ ਨੂੰ, ਲੋਕਾਂ ਦੇ ਵਿੱਚ ਤਾਂ ਸੇਕ ਆ। ਫਿਰ ਮਾਫੀ ਕੀ ਆ? ਬਿਨਾਂ ਮੰਗੇ ਤੋਂ ਮਾਫੀ ਦੇਣਾ, ਉਹ ਲੋਕਾਂ ਦੇ ਅੰਦਰ ਸੇਕ ਆ। ਅਕਾਲੀ ਦਲ ਨਹੀਂ ਪੰਜਾਬ 'ਚ ਮਰਿਆ, ਅੱਜ ਵੀ ਸਭ ਤੋਂ ਸਟਰੋਂਗ ਜਿਹੜਾ ਕਾਡਰ ਆ ਪੰਜਾਬ 'ਚ ਉਹ ਅਕਾਲੀ ਦਲ ਦਾ ਬਾਈ ਜੀ। ਇਹ ਮੰਨਣਾ ਪਊ, ਪਿੰਡਾਂ 'ਚ ਲੋਕਾਂ 'ਚ ਬਜ਼ੁਰਗਾਂ 'ਚ ਅੱਜ ਵੀ ਸਹਿਕਦਾ। ਮੈਂ ਕਹਿੰਦਾ ਵੀ ਅਕਾਲੀ ਦਲ ਬਚਾਉਣ ਦਾ ਇੱਕੋ ਇੱਕ ਢੰਗ ਆ ਵੀ ਸੁਖਬੀਰ ਬਾਦਲ ਖਹਿੜਾ ਛੱਡ ਦੇ ਅਕਾਲੀ ਦਲ ਦਾ, ਅਕਾਲੀ ਦਲ ਬਾਜੂ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਵੋਟਾਂ ਆਉਂਦੀਆਂ ਨੇ ਤਾਂ ਹਰ ਸਿਆਸੀ ਪਾਰਟੀ ਨੂੰ, ਹਰ ਸਿਆਸੀ ਲੀਡਰ ਨੂੰ ਆਮ ਲੋਕ ਯਾਦ ਆਉਂਦੇ ਨੇ, ਹਰ ਸਿਆਸੀ ਲੀਡਰ ਨੂੰ ਆਮ ਲੋਕਾਂ ਦੀਆਂ ਲੋੜਾਂ ਯਾਦ ਆਉਂਦੀਆਂ ਨੇ, ਹਰ ਸਿਆਸੀ ਲੀਡਰ ਨੂੰ ਜਿਹੜੇ ਹੈਗੇ ਉਹ ਆਮ ਲੋਕਾਂ ਦੇ ਘਰ ਜਿਹੜੇ ਆ ਉਹ ਦਿਸਣ ਲੱਗ ਜਾਂਦੇ ਨੇ। ਜਾਂ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦਿਸਣ ਲੱਗ ਜਾਂਦਾ ਹੈ ਹਰ ਪਾਰਟੀ ਨੂੰ, ਪੰਜਾਬ ਦੇ ਮੁੱਦੇ ਦਿਸਣ ਲੱਗ ਜਾਂਦੇ ਨੇ ਹਰ ਪਾਰਟੀ ਨੂੰ। ਪੰਜਾਬ ਦੀ ਪੰਥਕ ਪਾਰਟੀ ਕਹਾਉਣ ਵਾਲੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਐਲਾਨਨਾਮਾ ਜਿਹੜਾ ਉਹ ਜਾਰੀ ਹੋਇਆ ਬੀਤੇ ਕੱਲ। ਸੁਖਬੀਰ ਸਿੰਘ ਬਾਦਲ ਹੋਰਾਂ ਦੇ ਵੱਲੋਂ ਐਲਾਨਨਾਮਾ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਵੀ ਕੀਤੀ ਹੋਈ ਕੀਤੀ ਗਈ ਆ, ਜਿਸ ਦੇ ਵਿੱਚ ਪੰਜਾਬ ਦੇ ਪਾਣੀਆਂ ਦੀ ਗੱਲ ਵੀ ਜਿਹੜੀ ਆ ਉਹ ਕੀਤੀ ਗਈ ਤੇ ਹੋਰ ਬੜੀਆਂ ਗੱਲਾਂ, ਬੜੇ ਜਿਹੜੇ ਹੈਗੇ ਨੇ ਵਿਸ਼ੇ ਜਿਹੜੇ ਨੇ ਉਸ ਦੇ ਵਿੱਚ ਛੂਹੇ ਗਏ ਨੇ ਕਿ ਸ਼੍ਰੋਮਣੀ ਅਕਾਲੀ ਦਲ ਇਹਨਾਂ ਇਹ ਕੰਮ ਜਿਹੜੇ ਹੈਗੇ ਆ ਉਹ ਕਰੂਗੀ। ਆਖਰ ਕੀ ਸੱਚਾਈ ਆ ਜਾਂ ਕੀ ਅੰਦਰਲਾ ਪੱਖ ਜਿਹੜਾ ਉਹ ਕੀ ਕਹਿੰਦਾ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇਹ ਤਾਂ ਹੈ ਨਹੀਂ ਕਿ ਸਰਕਾਰ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਨਹੀਂ ਰਹੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਇਸ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਰਹੀ ਆ। ਤਾਂ ਜਿਹੜੇ ਕੰਮਾਂ ਦੀ ਗੱਲ ਹੁਣ ਸ਼੍ਰੋਮਣੀ ਅਕਾਲੀ ਦਲ ਕਰਦੀ ਆ, ਆਪਣੀ ਸਰਕਾਰ ਰਹਿੰਦਿਆਂ ਉਹਨਾਂ ਕੰਮਾਂ ਦੇ ਵਿੱਚੋਂ ਕਿੰਨੇ ਕੁ ਕੰਮ ਨੇਪਰੇ ਚਾੜੇ ਜਾਂ ਕਿੰਨੇ ਕੁ ਕੰਮਾਂ ਨੂੰ ਛੂਹਿਆ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਲੋਕ ਅਧਿਕਾਰ ਲਹਿਰ ਤੋਂ ਬਾਈ ਰੁਪਿੰਦਰ ਹੋਣਗੇ, ਰੁਪਿੰਦਰ ਨਾਲ ਦੇ ਨਾਲ ਗੱਲਬਾਤ ਕਰਦੇ ਆ। ਰੁਪਿੰਦਰ ਬਾਈ, ਪੰਥਕ ਪਾਰਟੀ ਕਹਾਉਣ ਵਾਲੀ ਪਾਰਟੀ ਨੇ ਐਲਾਨਨਾਮਾ ਜਾਰੀ ਕਰ ਦਿੱਤਾ, ਕਹਿੰਦੇ ਇਹ ਸਾਡੇ ਐਲਾਨ ਨੇ ਤੇ ਇਹ ਪੱਕੇ ਐਲਾਨ ਨੇ। ਪਹਿਲਾਂ ਤਾਂ ਐਲਾਨਨਾਮੇ ਦੇ ਵਿੱਚ ਜਿਹੜੇ ਜਿਹੜੇ ਐਲਾਨ ਕੀਤੇ ਆ ਉਹਨਾਂ ਬਾਰੇ ਸਾਡੇ ਦਰਸ਼ਕਾਂ ਨੂੰ ਜਿਹੜਾ ਵਾਕਫ ਜ਼ਰੂਰ ਕਰਵਾ ਦਿਓ, ਫਿਰ ਆਪਾਂ ਐਲਾਨਾਂ ਦੇ ਉੱਪਰ ਵੀ ਗੱਲਬਾਤ ਕਰਾਂਗੇ।
ਸਭ ਤੋਂ ਪਹਿਲਾਂ ਤਾਂ RMB TV ਦੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਦੋਸਤੋ, ਜਿਹੜਾ ਮੈਂ ਕਿ ਗੱਲ ਜਿਵੇਂ ਬਾਈ ਜਸ਼ਨ ਨੇ ਕੀਤੀ ਹੈ ਕਿ ਐਲਾਨਨਾਮੇ ਦੀ ਗੱਲ ਕੀਤੀ ਹੈ, ਕੋਈ ਸ਼ਬਦ ਮਾ ਕੇ ਸ਼ਬਦਿਕ ਰੂਪ ਦੇ ਵਿੱਚ ਕਿਸੇ ਭਾਰੇ ਸ਼ਬਦ ਨੂੰ ਵਰਤ ਕੇ ਕੋਈ ਗੱਲ ਭਾਰੀ ਨਹੀਂ ਬਣਦੀ, ਕਿਉਂਕਿ ਇਸ ਗੱਲ ਦੇ ਵਿੱਚ ਵਜਨ ਕੋਈ ਨਹੀਂ। ਕਿਉਂਕਿ ਪਿਛਲੇ ਟਾਈਮ 'ਚ ਜਿਵੇਂ ਬਾਈ ਜਸ਼ਨ ਨੇ ਗੱਲ ਕੀਤੀ ਆ ਕਿ ਇਹਨਾਂ ਨੇ ਕੀਤਾ ਕੀ ਆ, ਇਹਨਾਂ ਦੀ ਕਾਰਗੁਜ਼ਾਰੀ ਜਿਹੜੀ ਹੈਗੀ ਆ ਜੇ ਦੇਖ ਲਈਏ ਤੇ ਇਹਨਾਂ ਦੇ ਜਿਹੜੇ ਬਿਆਨ ਪਿਛਲੇ ਟਾਈਮ 'ਚ ਜਿਹੜਾ ਕੁਝ ਇਹ ਕਹਿੰਦੇ ਰਹੇ ਆ, ਉਹ ਸਾਰੀ ਗੱਲ ਇਹਨਾਂ ਦੇ ਆਪਦੇ ਮੂੰਹ ਤੇ ਚਪੇੜ ਵਾਂਗੂ ਵੱਜਦੀ ਆ। ਅਸਲ ਦੇ ਵਿੱਚ ਬਾਈ ਨਾ ਜਿਹੜਾ ਸਿਨਾਰੀਓ ਪੂਰੇ ਦੇਸ਼ ਦੇ ਵਿੱਚ ਬਦਲ ਰਿਹਾ, ਉਹਨੂੰ ਦੇਖ ਕੇ ਮੇਰੇ ਖਿਆਲ ਸੁਖਬੀਰ ਬਾਦਲ ਵੀ ਕੀ ਆ ਰਾਹੁਲ ਗਾਂਧੀ ਵਰਗਿਆਂ ਤੋਂ ਵੀ ਪ੍ਰਭਾਵਿਤ ਹੋਏ ਲੱਗਦੇ ਆ। ਨਾਲ ਮੈਨੂੰ ਲੱਗਦਾ ਸੁਖਬੀਰ ਬਾਦਲ ਕੀ ਆ lakha sidhana ਦੀਆਂ ਗੱਲਾਂ ਵੀ ਸੁਣਦਾ ਲੱਗਦਾ। ਹੁਣ ਗੱਲਾਂ ਕੀ ਕਰਦੇ, ਸਭ ਤੋਂ ਪਹਿਲਾਂ ਤਾਂ ਹਾਸੋਹੀਣੀਆਂ ਗੱਲਾਂ ਨੇ, ਜਿਹੜੀਆਂ ਗੱਲਾਂ ਦੇ ਇਵਜ ਦੇ ਵਿੱਚ ਮੈਂ ਕਹਿਣਾ ਵੀ ਇਹਨਾਂ ਦੇ ਆਪਦੇ ਚਪੇੜੇ ਵੱਜਣਗੇ, ਲੋਕ ਉਹਨਾਂ ਦੀਆਂ ਕੱਟ-ਕੱਟ ਕੇ ਆਪਦੇ ਬਿਆਨ ਨਾਲ ਲਾਉਣਗੇ। ਇਹਨਾਂ ਦਾ ਕਿਰਦਾਰ ਕੀ ਹੈ? ਜਿਵੇਂ ਮੈਂ ਗੱਲ ਕਰਦਾ ਐਲਾਨਨਾਮਾ ਇਹ ਕੋਈ ਜ਼ਫਰਨਾਮਾ ਤਾਂ ਹੈ ਨਹੀਂ। ਅਸਲ ਦੇ ਵਿੱਚ ਤਾਂ ਜ਼ਫਰਨਾਮਾ ਜਾਰੀ ਕਰਨ ਦੀ ਲੋੜ ਸੀ, ਇਹਨਾਂ ਨੇ ਦੱਸਣਾ ਸੀ ਕਿ ਜ਼ਫਰ ਕੀ ਜਾਲੇ ਗਏ ਆ ਪੰਜਾਬ ਤੇ, ਪਰ ਦੱਸਣਗੇ ਕਿਉਂ? ਕਿਉਂਕਿ ਆਪ ਉਹਦੇ 'ਚ ਭਾਈਵਾਲ ਰਹੇ ਆ ਜਿਹੜਾ ਜਿਹੜੇ ਜ਼ਫਰ ਸਾਡੇ ਪੰਜਾਬ ਦੇ ਉੱਤੇ ਜਾਲੇ ਗਏ ਆ। ਹੁਣ ਗੱਲ ਕਰਦੇ ਆ ਬਾਈ, ਮੈਂ ਰਾਹੁਲ ਗਾਂਧੀ ਦੀ ਗੱਲ ਤਾਂ ਕੀਤੀ ਹੈ ਕਿਉਂਕਿ ਰਾਹੁਲ ਗਾਂਧੀ ਨੇ ਪੂਰੇ ਮੁਲਕ ਦੇ ਵਿੱਚ ਇੱਕ ਨਵਾਂ ਟ੍ਰੈਂਡ ਸੈੱਟ ਕੀਤਾ। ਉਹਨੇ ਕੀ ਆ ਪੰਜਾਬ ਮਾ ਕੇ ਇੰਡੀਆ ਦੇ ਵਿੱਚ ਇੱਕ ਯਾਤਰਾ ਕੱਢੀ, ਯਾਤਰਾ 'ਚ ਲੋਕਾਂ ਦੀ ਨਬਜ ਫੜੀ ਤੇ ਨਬਜ ਫੜ ਕੇ ਉਹਨੇ ਇੱਕ ਗੱਲ ਕਹੀ ਜਿਹਦੇ ਵਿੱਚ ਉਹ ਗੱਲ ਕਰਦਾ ਕਿ ਮੈਨੂੰ ਐਂ ਦੱਸੋ ਨੱਬੇ ਪਰਸੈਂਟ ਜਿਹੜਾ ਮਾ ਕੇ ਪਾਪੂਲੇਸ਼ਨ ਹੈਗੀ ਆ ਉਹ ਇਗਨੋਰ ਕੀਤੀ ਹੋਈ ਆ।
ਉਹ ਗੱਲ ਕਰ ਕਰ ਕੀ ਰਿਹਾ, ਤਾਂ ਹਲੇ ਸੌ ਬਿਜ਼ਨਸਮੈਨ ਚੱਕ ਲਓ, ਉਹਨਾਂ 'ਚ ਦੇਖੋ S C, S T, O B C ਕਿਸਾਨ ਕਿੰਨੇ ਆ। ਤਾਂ ਹਲੇ ਸੌ ਵੱਡੇ ਪੱਤਰਕਾਰ ਚੱਕ ਲਓ, ਉਹਨਾਂ 'ਚ S C, S T, O B C ਕਿੰਨੇ ਆ। ਜੁਡੀਸ਼ੀਅਲ ਸਿਸਟਮ ਵਿੱਚ S C, S T, O B C ਕਿਸਾਨ ਕਿੰਨੇ ਆ। ਤਾਂ ਇੱਕ ਪਰਸੈਂਟ ਛੱਡੋ ਵੀ ਜ਼ੀਰੋ ਪਰਸੈਂਟ ਮੈਂ ਉਹਨਾਂ ਦੀ ਭਾਗੀਦਾਰੀ ਆ। ਉਹੀ ਗੱਲ ਤੋਂ ਸ਼ੁਰੂ ਕੀਤਾ ਇਹਨਾਂ ਨੇ ਕੱਲ੍ਹ ਆਪਦਾ ਐਲਾਨਨਾਮਾ। ਇਹ ਗੱਲ ਕਰ ਰਹੇ ਸੀ ਸੱਤਰ ਪਰਸੈਂਟ ਇੰਨੇ ਆ, ਚਾਲੀ ਪਰਸੈਂਟ ਕੁਛ, ਮੈਂ ਪਰਸੈਂਟੇਜ ਗਿਣਾ ਕੇ ਇਹਨਾਂ ਨੇ ਆਪਦੀ ਗੱਲ ਸ਼ੁਰੂ ਕੀਤੀ ਆ। ਮੈਂ ਕੱਲੀ ਕੱਲੀ ਗੱਲ ਤੇ ਬਾਈ ਜੀ ਆਪਾਂ ਡਿਟੇਲ 'ਚ ਕਰਾਂਗੇ। ਤੇ ਸਭ ਤੋਂ ਵੱਡਾ ਮੁੱਦਾ ਜਿਹੜਾ ਇਹਨਾਂ ਨੇ ਗੱਲ ਕੀਤੀ ਆ, ਮੈਂ ਮੋੜਕੋਟ ਬੋਤੀ ਬੋਹੜ ਥੱਲੇ ਕਿਉਂ ਕਹਿਣਾ, ਕਿਉਂਕਿ ਬਾਈ ਬੋਹੜ ਥੱਲੇ ਮਤਲਬ ਇਹ ਹੈ ਕਿ ਅੱਜ ਮੁੜ ਉਹਨਾਂ ਨੇ ਉਹੀ ਅਨੰਦਪੁਰ ਦੇ ਮਤੇ ਨੂੰ ਛੂਹਣ ਦੀ ਕੋਸ਼ਿਸ਼ ਕੀਤੀ ਆ, ਜਿਹੜੇ ਅਨੰਦਪੁਰ ਦੇ ਮਤੇ ਨੂੰ ਉਹਨਾਂ ਨੇ ਸਤਾਨਵੇਂ ਦੇ ਵਿੱਚ ਖੁਦ ਪਾਸੇ ਰੱਖਿਆ ਸੀ। ਸਭ ਤੋਂ ਵੱਡੀ ਗੱਲ ਇਹਨੇ ਸ਼ੁਰੂ ਕੀਤੀ ਆ। ਸਭ ਤੋਂ ਪਹਿਲਾਂ ਜਿਹੜਾ ਮਾਰ ਕੇ ਐਲਾਨਨਾਮਾ, ਸੁਖਬੀਰ ਸਿੰਘ ਬਾਦਲ ਗੱਲ ਕੀ ਕਰਦਾ? ਉਹ ਗੱਲ ਕਰਦਾ ਫੈਡਰਲ ਸਟਰਕਚਰ ਨੂੰ ਕਹਿੰਦਾ ਬਹਾਲ ਕਰਨ ਦੀ। ਮੈਂ ਕਹਿੰਦਾ ਅੱਜ ਸੰਵਿਧਾਨ ਨੂੰ ਖਤਮ ਕਰਨ ਵਾਸਤੇ ਸਿੱਧੇ ਸਿੱਧੇ ਬਿਆਨ ਕੌਣ ਦੇ ਰਹੀ ਆ? ਉਹੀ ਪਾਰਟੀ ਜਿਹਦੇ ਭਾਈਵਾਲ ਰਹੇ ਆ। ਤੇ ਅੱਜ ਤੋਂ ਨਹੀਂ ਰਹੇ ਬਈ ਇਹ, ਛਿਆਨਵੇਂ ਤੋਂ ਕੀ ਇਹਨਾਂ ਨੇ ਅਨਕੰਡੀਸ਼ਨਲ ਸਪੋਰਟ ਕਰਦੇ, ਉਦੋਂ ਪਹਿਲਾਂ ਵੀ ਰਹੇ ਆ ਸੰਘ ਦੇ ਨਾਲ, ਅਨਕੰਡੀਸ਼ਨਲ ਸਪੋਰਟ ਕਰਤੀ ਇਹਨਾਂ ਨੇ ਬੀਜੇਪੀ ਦੀ। ਇਸ ਐਲਾਨਨਾਮੇ 'ਚ ਇਹਨਾਂ ਨੇ ਦੱਸਿਆ ਕਿ ਸਾਡੀਆਂ ਧਾਰਮਿਕ ਸੰਸਥਾਵਾਂ ਦੇ ਉੱਤੇ ਹਮਲਾ ਕੀਤਾ ਜਾ ਰਿਹਾ, ਸਾਡੇ ਪਟਨਾ ਸਾਹਿਬ ਵਾਲੇ ਗੁਰਦੁਆਰੇ ਦੀ ਮੈਨੇਜਮੈਂਟ ਰੋਕ ਲਈ ਜੀ ਇਹਨਾਂ ਨੇ, ਇਹ ਮੈਂ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਰੋਕ ਲਈ, ਜ਼ਿਕਰ ਕੀਤਾ। ਸਭ ਤੋਂ ਵੱਡੀ ਗੱਲ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਐਤਕੀ ਕੀ ਆ ਗੱਲ ਕੀਤੀ, ਉਹਨੇ ਆਰਐਸਐਸ ਦਾ ਨਾਂ ਲੈ ਕੇ ਭੰਡਿਆ। ਤੇ ਪੂਰੇ ਪੰਜਾਬ ਦੇ ਲੋਕ ਕੀ ਆ ਅਕਸਰ ਗੱਲਾਂ ਕਰਦੇ ਆ ਕਿ ਕਹਿੰਦੇ ਇਹਨਾਂ ਦੇ ਆਪਦੇ ਵੀ ਆਰਐਸਐਸ ਵਾਲੇ ਨੀਕਰਾਂ ਪਾਈਆਂ ਹੋਈਆਂ ਨੇ। ਉਹ ਕਿਉਂ ਕਹਿੰਦੇ ਆ? ਕਿਉਂਕਿ ਮੈਂ ਗੱਲ ਕਰਦਾ ਗੁਰਦੁਆਰਿਆਂ ਤੇ ਕਾਬਜ਼ ਹੋਣ ਦੀ ਗੱਲ ਕਰਦੇ ਆ, ਤੇ ਗੱਲ ਕਰਦੇ ਆ ਕਿ ਸਿਆਸੀ ਪਾਰਟੀਆਂ ਅੱਜ ਗੁਰਦੁਆਰਿਆਂ ਦੇ ਵਿੱਚ ਵੜ ਗਈਆਂ। ਮੈਨੂੰ ਐਂ ਦੱਸੋ ਬਈ ਐਸਜੀਪੀਸੀ ਦੇ ਕਾਬਜ਼ ਕੌਣ ਆ? ਜਿਹੜੇ ਪਰਚੀਆਂ 'ਚੋਂ ਪ੍ਰਧਾਨ ਨਿਕਲਦੇ ਰਹੇ ਆ, ਉਹ ਕੌਣ ਕੱਢਦਾ ਰਿਹਾ? ਅੱਜ ਅਕਾਲ ਤਖਤ ਦੇ ਜਥੇਦਾਰ ਦੀ ਜੇ ਕੀ ਆ ਅਹਿਮੀਅਤ ਹੀ ਖਤਮ ਕਰ ਦਿੱਤੀ ਗਈ ਆ, ਠੀਕ ਹੈ ਨਾ? ਉਹਦੀ ਮੈਂ ਕਿਹਾ ਕਿ ਅੱਜ ਸਿਸਟਮ ਕੀ ਅੱਗੇ ਅਕਾਲ ਤਖਤ ਦਾ ਜਥੇਦਾਰ ਕੋਈ ਮੈਂ ਕਿ ਉੱਥੋਂ ਸੰਦੇਸ਼ ਜਾਰੀ ਕਰਦਾ ਸੀ ਤਾਂ ਪੂਰੀ ਕੌਮ ਮੰਨਦੀ ਸੀ। ਅੱਜ ਬਾਈ ਜੀ ਮਜ਼ਾਕ ਬਣਾ ਕੇ ਧਰਤਾ ਇਹਨੇ ਅਕਾਲ ਤਖਤ ਦੇ ਜਥੇਦਾਰ ਦਾ, ਠੀਕ ਹੈ ਨਾ?
ਹੁਕਮ ਦੇ ਤੌਰ ਤੇ ਮੰਨਿਆ ਜਾਂਦਾ ਸੀ।
ਇਹਨਾਂ ਲੋਕਾਂ ਨੇ ਮੈਂ ਕਹਿਣਾ ਖੁਦ ਇੱਕ ਪੋਲੀਟੀਕਲ ਪਾਰਟੀ ਦੀ ਗੱਲ ਕਰਦੇ ਆ, ਅੱਜ ਇਹ ਗੱਲ ਕਰਦਾ ਸਾਡੀ ਕੌਮ ਤੇ ਅਟੈਕ ਕੀਤਾ ਜਾ ਰਿਹਾ, ਅੱਜ ਪੰਥਕ ਸਫਾਂ ਵੱਲ ਫੇਰ ਮੁੜ ਰਿਹਾ। ਇਹੀ ਪੰਥਕ ਸਫਾ ਨੂੰ ਆਰਐਸਐਸ ਦੇ ਮਗਰ ਲੱਗ ਕੇ ਉੱਨੀ ਸੌ ਸਤਾਨਵੇਂ ਚ ਛੱਡ ਕੇ ਕੌਣ ਜਾਂਦਾ ਸੀ? ਸੁਖਬੀਰ ਸਿੰਘ ਬਾਦਲ। ਕਿਵੇਂ ਛੱਡਿਆ? ਛਿਆਨਵੇਂ ਚ ਜੁਆਇਨ ਕਰਦੇ ਆ, ਸਤਾਨਵੇਂ ਦੇ ਵਿੱਚ ਇਹ ਕਹਿੰਦੇ ਵੀ ਸਾਡੀ ਪਾਰਟੀ ਅੱਜ ਤੋਂ ਪੰਥਕ ਏਜੰਡੇ ਤੇ ਗੱਲ ਨਹੀਂ ਕਰਦੀ, ਪੰਥਕ ਪਾਰਟੀ ਨਹੀਂ ਰਹੀ, ਸਾਡੀ ਪਾਰਟੀ ਜਿਹੜੀ ਹੈਗੀ ਅੱਜ ਤੋਂ ਪੰਜਾਬ ਦੀ ਪਾਰਟੀ ਬਣ ਗਈ। ਤਾਂ ਪੰਥਕ ਏਜੰਡੇ ਤੋਂ ਲਾਂਭੇ ਆਪ ਹੋਇਆ। ਦਾ ਮਤਲਬ ਉਹਨਾਂ ਦੇ ਮਗਰ ਲੱਗ ਕੇ, ਆਰਐਸਐਸ ਦੇ ਮਗਰ ਲੱਗ ਕੇ ਸਾਲ ਬਾਅਦ ਇਹਨਾਂ ਨੇ ਖੁਦ ਪੰਥ ਦੇ ਮਗਰ ਉਦੋਂ ਜਿਹੜੇ ਅੱਜ ਪੰਥ ਦੀ ਇਹ ਹਿਤੈਸ਼ੀ ਬਣਦੇ ਆ, ਸਭ ਤੋਂ ਵੱਡੇ ਲੰਬੜਦਾਰ ਕਹਾਉਂਦੇ ਆ, ਉਹਨੂੰ ਸਭ ਤੋਂ ਪਹਿਲਾਂ ਛੱਡ ਕੇ ਜਾਣ ਵਾਲੇ ਇਹ ਸੀ। ਰੌਲਾ ਕੀ ਆ ਬਾਈ? ਕਿਉਂਕਿ ਆਪ ਐਮ ਬੀ ਏ ਕਰਕੇ ਆਇਆ ਫੋਰਨ ਤੋਂ, ਇਹਨਾਂ ਨੂੰ ਹਿਸਟਰੀ ਫਰੋਲਣ ਦੀ ਲੋੜ ਆ। ਸਭ ਤੋਂ ਮਾੜੀ ਗੱਲ ਕੀ ਹੈ, ਇਹਨਾਂ ਨੇ ਗੱਲ ਕੀਤੀ ਆ ਕਾਲੇ ਦੌਰ ਦੀ। ਯਾਰ ਸ਼ਰਮ ਆਉਣੀ ਚਾਹੀਦੀ ਹੈ ਸੁਖਬੀਰ ਸਿੰਘ ਬਾਦਲ ਨੂੰ, ਕਾਲਾ ਦੌਰ ਕਿਹਨੂੰ ਕਹਿ ਰਿਹਾ? ਜਿਹੜਾ ਸਾਡੇ ਸਿੱਖ ਸੰਘਰਸ਼ ਦਾ ਦੌਰ ਸੀ। ਉਸ ਦੌਰ 'ਚ ਜਿਹੜੇ ਸਭ ਤੋਂ ਵੱਡੇ ਮੁਜਰਮ ਸੀਗੇ ਸਾਡੇ, ਜਿਨ੍ਹਾਂ ਨੂੰ ਕਟਹਿਰੇ 'ਚ ਖੜਾ ਕਰਨਾ ਬਣਦਾ ਸੀ, ਉਹਨਾਂ ਬੰਦਿਆਂ ਨੂੰ ਬਾਈ ਜੀ ਇਲੈਕਸ਼ਨ ਲੜਾਈ ਹੈ। ਇਜ਼ਹਾਰ ਆਲਮ ਦੇ ਘਰ ਵਾਲੀ ਨੂੰ ਇਲੈਕਸ਼ਨ ਲੜਾਉਣ ਵਾਲੇ ਕੌਣ ਸੀ? ਜਿਨ੍ਹਾਂ ਨੇ ਕੀ ਆ ਉਸ ਦੌਰ 'ਚ ਸਾਡੇ ਪੰਜਾਬ ਦੇ ਸਿੱਖ ਨੌਜਵਾਨ ਚੱਕ ਚੱਕ ਕੇ ਮਾਰ ਕੇ ਖਪਾਏ ਆ। ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਵਾਲੇ ਕੌਣ ਸੀ?
ਮੈਂ ਕਹਿਣਾ ਵੀ ਜਿਹੜੇ ਬੰਦੇ ਗੱਲ ਕਰਦੇ ਆ ਯਾਰ, ਇਹਨਾਂ ਨੇ ਸਤਾਨਵੇਂ ਵਾਲੀ ਸਰਕਾਰ ਬਾਈ ਜੀ ਇੱਕ ਗੱਲ ਕਹਿ ਕੇ ਲਿਆਏ ਸੀ, ਰੀਕਨਸੀਲੀਏਸ਼ਨ ਕਮਿਸ਼ਨ ਬਣਾਵਾਂਗੇ। ਜਿਵੇਂ ਸਾਊਥ ਅਫਰੀਕਾ 'ਚ ਟਰੁੱਥ ਕਮਿਸ਼ਨ ਬਣਿਆ ਨਾ, ਵੀ ਉੱਥੇ ਜਿਹੜਾ ਕੁਝ ਵਾਪਰਿਆ ਉਹਦੇ ਜ਼ਿੰਮੇਵਾਰ ਕੌਣ ਨੇ, ਤੇ ਲੋਕਾਂ ਦੇ ਸਾਹਮਣੇ ਕਟਹਿਰੇ 'ਚ ਖੜੇ ਕਰਾਂਗੇ। ਇਹ ਗੱਲ ਕਹਿ ਕੇ ਇਹ ਸਰਕਾਰ ਲੈ ਕੇ ਆਉਂਦੇ ਆ। ਤੇ ਸਤਾਨਵੇਂ ਸਰਕਾਰ ਬਣਨ ਤੋਂ ਬਾਅਦ ਕੀ ਕਹਿੰਦੇ ਆ ਵੀ ਸਾਡੀ ਜਿਹੜੀ ਹੈਗੀ ਅੱਜ ਤੋਂ ਪੰਥਕ ਪਾਰਟੀ ਨਹੀਂ ਰਹੀ ਜੀ। ਯਾਰ ਮੈਂ ਕਹਿਣਾ ਵੀ ਲੋਕਾਂ ਨੂੰ ਸਾਰੀਆਂ ਗੱਲਾਂ ਇਹਨਾਂ ਦੀਆਂ ਲੋਕਾਂ ਦੇ ਮੂਹਰੇ ਨੇ। ਜਿਹੜੇ ਫੈਡਰਲ ਸਟਰਕਚਰ ਦੇ ਸਿਸਟਮ ਦੀ ਅੱਜ ਸਭ ਤੋਂ ਪਹਿਲੀ ਗੱਲ ਸ਼ੁਰੂ ਜਿੱਥੋਂ ਕੀਤੀ, ਉਹਦਾ ਸਭ ਤੋਂ ਵੱਡਾ ਜਿਹੜਾ ਕੀ ਆ ਕਾਤਲ ਆ, ਉਹ ਮੋਦੀ ਕਾ ਲਾਣਾ ਬੀਜੇਪੀ ਆ, ਠੀਕ ਹੈ ਨਾ, ਸੰਘ ਵਾਲੇ ਆ ਜਿਹੜੇ ਮਾ ਕੇ ਆਰਐਸ ਦੇ ਜਿਹਨਾਂ ਦੀ ਗੱਲ ਕਰਦਾ, ਉਹਨਾਂ ਨੇ ਸੰਵਿਧਾਨ ਨੂੰ ਸਭ ਤੋਂ ਵੱਧ ਅੱਜ ਖਤਰੇ 'ਚ ਖੜਾ ਕੀਤਾ ਹੋਇਆ। ਤੇ ਉਹਦੇ ਭਾਈਵਾਲ ਕੀ ਹੁਣ ਤੱਕ ਰਿਹਾ, ਜਿੰਨਾ ਚਿਰ ਕਿਸਾਨਾਂ ਨੇ ਛਿੱਤਰ ਨਹੀਂ ਖਿੱਚਿਆ ਓਨਾ ਚਿਰ ਸੁਖਬੀਰ ਬਾਦਲ ਨੇ ਖਹਿੜਾ ਤਾਂ ਨਹੀਂ ਨਾ ਛੱਡਿਆ। ਦੂਜੀ ਗੱਲ ਜਿਹੜੀ ਆਪਾਂ ਗੱਲ ਕਰਦੇ ਹਾਂ ਬਾਈ ਜੀ, ਇਹਨੇ ਗੱਲ ਕੀਤੀ ਹੈ ਚੰਡੀਗੜ੍ਹ ਦੀ, ਕਹਿੰਦੇ ਵੀ ਮੈਂ ਕਿ ਜਿਹੜੀ ਕੈਪੀਟਲ ਆ ਜਿਹੜੀ, ਦੂਜਾ ਮੁੱਦਾ ਉਹਨੇ ਗੱਲ ਕੀਤੀ ਹੈ ਵੀ ਸਾਡੀ ਕੈਪੀਟਲ ਆ ਜਿਹੜੀ ਉਹ ਤੇ ਗੱਲ ਕਰਾਂਗੇ। ਉਹ ਤੁਸੀਂ ਸੈਂਟਰ ਦੀਆਂ ਸਰਕਾਰਾਂ 'ਚ ਭਾਗੀਦਾਰ ਰਹਿ ਗਏ, ਉਦੋਂ ਫਿਰ ਕੈਪੀਟਲ ਹੈ ਨਹੀਂ ਸੀ, ਠੀਕ ਹੈ ਨਾ। ਦੂਜੀ ਗੱਲ, ਅੱਜ ਚੰਡੀਗੜ੍ਹ ਦੇ ਵਿੱਚੋਂ ਹੀ ਅਕਾਲੀ ਦਲ ਨੇ ਕੈਂਡੀਡੇਟ ਹੀ ਨਹੀਂ ਖੜਾ ਕੀਤਾ ਕੋਈ, ਇੱਕ ਪਾਸੇ ਉਹਦਾ ਦਾਅਵਾ ਕਰ ਰਹੇ ਆ। ਇਹ ਵੀ ਮੈਂ ਕਿਹਾ ਹਾਸੋਹੀਣੀ ਗੱਲ ਆ, ਲਾਹਨਤ ਪਾਉਣ ਵਾਲੀ ਗੱਲ ਆ। ਹੁਣ ਇਹਨਾਂ ਗੱਲਾਂ ਬਾਰੇ ਮੈਂ ਕਹਿਣਾ ਇਹਨਾਂ ਕੋਲੇ ਜਵਾਬ ਕੋਈ ਨਹੀਂ, ਠੀਕ ਹੈ। ਹੁਣ ਚੰਡੀਗੜ੍ਹ ਨੂੰ ਮੈਂ ਕਿ ਫਿਰ ਮੰਗ ਤਾਂ ਕਰ ਰਹੇ ਆ। ਉਸ ਤੋਂ ਬਾਅਦ ਜਿਹੜਾ ਅਗਲਾ ਬਈ ਜਿਹੜਾ ਸਭ ਤੋਂ ਵੱਡਾ ਮੁੱਦਾ ਪਾਣੀਆਂ ਦੇ ਮਸਲੇ ਦੀ ਗੱਲ ਕੀਤੀ ਆ। ਮੈਂ ਕਹਿਣਾ ਪੰਜਾਬ ਨੂੰ ਜੇ ਤਬਾਹ ਕਰ ਰਹੇ ਆ ਨਾ, ਪੰਜਾਬ ਨੂੰ ਤਬਾਹ ਕਰਨ ਦੇ ਰਾਹ ਤੇ ਤੋਰਨ ਵਾਲੇ ਵੀ ਇਹ ਨੇ। ਫ੍ਰੀ ਬਿਜਲੀ ਦਾ ਕਨਸੈਪਟ ਟਿਊਬਵੈੱਲਾਂ ਵਾਲੀ ਕਿਹਨੇ ਸ਼ੁਰੂ ਕੀਤਾ ਸੀ? ਅੱਜ ਲੋਕਾਂ ਨੇ ਵਾਹਣ ਠੰਡੇ ਕਰਦੇ ਆ ਜੀ, ਲੋਕ ਫੇਰ ਵੀ ਮੈਂ ਕਿ ਮੋਟਰਾਂ ਕਨੈਕਸ਼ਨ ਕੀ ਆ ਵੈਸੇ ਚਲਾ ਰੱਖੇ ਆ। ਅਸੀਂ ਕਹਿਣਾ ਕਿ ਲੋਕਾਂ ਨੂੰ ਸਸਤੀ ਬਿਜਲੀ ਦਿੱਤੀ ਜਾ ਸਕਦੀ ਸੀ, ਕਿਉਂਕਿ ਬੋਝ ਤਾਂ ਮੋੜ ਘੋੜ ਕੇ ਲੋਕਾਂ ਤੇ ਹੀ ਪੈ ਰਿਹਾ ਨਾ, ਜਾਂ ਮੁਲਕ ਮਾ ਕੇ ਸਾਡਾ ਸਟੇਟ ਅੱਜ ਗੁਲਾਮ ਮਾ ਕੇ ਕਰਜ਼ਾਈ ਹੋ ਰਿਹਾ। ਤਾਂ ਉਹ ਟ੍ਰੈਂਡ ਇਹਨਾਂ ਨੇ ਸ਼ੁਰੂ ਕੀਤਾ ਤੇ ਅੱਜ ਪਾਣੀ ਹੇਠਲਾ ਪਾਣੀ ਜੇ ਖਤਮ ਕੀਤਾ ਕਿ ਉਹਨਾਂ ਮੋਟਰਾਂ ਦੀ ਬਦੌਲਤ ਜਿਹੜੀ ਕਿ ਚੇਅਰਮੈਨ ਕੋਟਿਆਂ 'ਚੋਂ ਇਹ ਦਿੰਦੇ ਰਹੇ ਨੇ। ਪਾਣੀ ਦੇ ਮਸਲੇ ਦੀ ਗੱਲ ਕਰਦੇ ਆ, ਇਹ ਬੋਲਣਗੇ ਕਿਵੇਂ ਜਦੋਂ ਡਿਬੇਟ ਦੇ ਵਾਸਤੇ ਭਗਵੰਤ ਮਾਨ ਇਹਨਾਂ ਨੂੰ ਕੀ ਆ ਪੱਟਾਂ ਦੇ ਥਾਪੀਆਂ ਮਾਰ ਕੇ ਪੀਏਯੂ ਸਾਦਾ ਸੀ, ਫਿਰ ਜਿਹਨਾਂ ਦੇ ਪੱਲੇ ਕੁਛ ਸੀਗਾ ਫਿਰ ਜਾ ਕੇ ਬਰਾਬਰ ਬਹਿੰਦੇ ਉਹਦੇ ਪਤੰਦਰ ਦੇ, ਗੱਲ ਦਾ ਜਵਾਬ ਦਿੰਦੇ ਜੇ ਤੁਹਾਡੇ ਕੋਲੇ ਸੀ, ਠੀਕ ਹੈ ਨਾ। ਫਿਰ ਤਰਕ ਦੇ ਨਾਲ ਦਲੀਲ ਨਾਲ ਗੱਲ ਕਰਦੇ, ਉੱਥੋਂ ਇਹ ਭਗੌੜੇ ਹੋਏ। ਫਿਰ ਉਹ ਬਾਲਾਸਰ ਫਾਰਮ ਦੀਆਂ ਗੱਲਾਂ ਕਰਦਾ, ਉਹ ਕਿਉਂ ਕਰਦਾ? ਕਿਉਂਕਿ ਉੱਥੇ ਕੀ ਆ ਸਮਝੌਤੇ ਦੇ ਤਹਿਤ ਨਹਿਰਾਂ ਗਈਆਂ ਨੇ। ਐਸ ਵਾਈ ਐਲ ਦੇ ਮੁੱਦੇ ਤੇ ਜਿਹੜਾ ਇਹਨਾਂ ਦਾ ਰੋਲ ਰਿਹਾ ਉਹਦੇ ਵਿਦ ਪ੍ਰੂਫ ਅਗਲਾ ਲੈ ਕੇ ਆਇਆ ਸੀ। ਇਹ ਪਾਣੀ ਦੇ ਮੁੱਦਿਆਂ ਦੀ ਗੱਲ ਕਰਨਗੇ ਯਾਰ, ਹਾਸੋਹੀਣੀਆਂ ਗੱਲਾਂ ਨੇ। ਉਦੋਂ ਅਗਲਾ ਬਈ ਜਿਹੜਾ ਸਭ ਤੋਂ ਵੱਡਾ ਮੈਂ ਕਿ ਇਹਨਾਂ ਨੇ ਉਹ ਹੋਇਆ, ਕਹਿੰਦੇ ਵੀ ਦੂਜੇ ਧਰਮ ਜਿਹੜੇ ਸਾਡੇ ਧਰਮ 'ਚ ਇੰਟਰਫੀਅਰ ਕਰਨ ਲੱਗ ਗਏ, ਉਹਦੀ ਪਹਿਲਾਂ ਵੀ ਆਪਾਂ ਗੱਲ ਕਰਕੇ ਹਟੇ ਆ। ਉੱਨੀ ਸੌ ਨੜਿਨਵੇਂ ਦੇ ਵਿੱਚ ਬਾਈ ਅਟਲ ਬਿਹਾਰੀ ਵਾਜਪਾਈ ਨਾਲ ਆਲ ਇੰਡੀਆ ਗੁਰਦੁਆਰਾ ਮਾ ਕੇ ਇੱਕ ਐਕਟ ਲੈ ਕੇ ਆਉਂਦਾ ਸੀ। ਉਹ ਕਿਉਂ ਲੈ ਕੇ ਆਉਂਦਾ ਸੀ? ਉਹਦੇ ਵਿੱਚ ਇਹਨਾਂ ਨੇ ਆਖਿਆ ਸੀ ਕਿ ਵੱਖ-ਵੱਖ ਜਥੇਬੰਦੀਆਂ ਭਾਵੇਂ ਬਾਹਰਲੇ ਸਿੱਖ ਨੇ, ਹਰਿਆਣੇ ਦੇ ਨੇ, ਅਲੱਗ-ਅਲੱਗ ਸਟੇਟਾਂ ਦੇ ਜਿਹੜੇ ਸਿੱਖ ਨੇ, ਉਹ ਮਿਲ ਕੇ ਇੱਕ ਬਾਡੀ ਤਿਆਰ ਕਰਨਗੇ। ਪਰ ਰੌਲਾ ਕੀ ਸੀ ਇਹਨਾਂ ਨੂੰ, ਅਸੀਂ ਸਾਡੀ ਚੌਧਰ ਖੁੱਸੂਗੀ। ਇਹਨਾਂ ਨੇ ਉਹ ਐਕਟ ਹੀ ਨਹੀਂ ਬਣਨ ਦਿੱਤਾ, ਜਿਹੜਾ ਐਕਟ ਜੇ ਉਦੋਂ ਕਿਤੇ ਬਣ ਜਾਂਦਾ ਨਾ, ਅੱਜ ਪੂਰੇ ਸਿੱਖਾਂ ਦਾ ਉਹਤੇ ਕਬਜ਼ਾ ਹੋਣਾ ਸੀ। ਹੁਣ ਇਹ ਕੀ ਕਹਿੰਦੇ ਆ? ਸਭ ਤੋਂ ਵੱਡੀ ਗੱਲ ਸੁਖਬੀਰ ਬਾਦਲ ਨੇ ਇੱਕ ਸੰਬੋਧਨ ਦੇ ਵਿੱਚ ਕੀ ਇੱਕ ਗੱਲ ਵਰਤੀ, ਕਹਿੰਦਾ ਪੱਗਾਂ 'ਚ ਸਿਰ ਫਸਾਉਣ ਵਾਲੇ ਬੰਦਿਆਂ ਨੇ ਕੌਮ ਨੂੰ ਕਹਿੰਦਾ ਬਰਬਾਦ ਕਰਤਾ। ਉਹ 'ਚ ਸਭ ਤੋਂ ਮੋਹਰੀ ਭੂਮਿਕਾ ਇਹਨਾਂ ਦੀ ਆਪਦੀ ਆ।
ਹੁਣ ਮੈਂ ਇਹੀ ਗੱਲ ਕਰਦਾ, ਪੱਗਾਂ 'ਚ ਸਿਰ ਫਸਾਏ ਮਾ ਕਿ ਇਹ ਆਪਦੇ ਪਹਿਲਾਂ ਕੀ ਆਪਦਾ ਕਿਰਦਾਰ ਦੇਖਣਗੇ, ਅਸੀਂ ਉਸ ਕੰਮ ਦੇ ਵਿੱਚ ਕੀ ਰੋਲ ਨਿਭਾਇਆ। ਆਰਐਸਐਸ ਨੂੰ ਜੇ ਸਾਡੇ ਪੰਜਾਬ ਦੇ ਵਿੱਚ ਲੈ ਕੇ ਆਉਣ ਵਾਲਾ ਕੌਣ ਆ? ਸੁਖਬੀਰ ਸਿੰਘ ਬਾਦਲ, ਠੀਕ ਹੈ। ਆਰਐਸਐਸ ਦਾ ਚਿਹਰਾ ਕੌਣ ਸੀ? ਬੀਜੇਪੀ ਸੀ ਨਾ। ਤਾਂ ਬੀਜੇਪੀ ਨੂੰ ਪੰਜਾਬ ਦੇ ਵਿੱਚ ਮਾ ਕੇ ਇਹਨਾਂ ਨੇ ਮੂਹਰੇ ਰੱਖਿਆ। ਉਸ ਤੋਂ ਬਿਨਾਂ ਜੇ ਅਸੀਂ ਗੱਲ ਕਰਦੇ ਹਾਂ ਬਾਈ ਜੀ, ਇਹਨਾਂ ਨੇ ਅਗਲੀ ਜਿਹੜੀ ਗੱਲ ਸਭ ਤੋਂ ਵੱਡੀ ਕੀਤੀ ਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਅੱਜ ਵੀ ਲੋਕਾਂ ਕੋਲ ਹੈ ਜਿਨ੍ਹਾਂ ਨੂੰ ਕੀ ਆ ਮਾ ਕੇ ਬੰਦੀ ਸਿੰਘਾਂ ਨੂੰ ਇਹ ਕਾਤਲ ਸ਼ਬਦ ਨਾਲ ਸੰਬੋਧਨ ਕਰਦਾ ਰਿਹਾ ਖੁਦ ਸੁਖਬੀਰ ਸਿੰਘ ਬਾਦਲ। ਉਸ ਤੋਂ ਇਲਾਵਾ ਮੈਂ ਕਹਿੰਦਾ ਵੀ ਉਹਨਾਂ ਲੋਕਾਂ ਦੀ ਪੇਰੋਲ ਜਿਹੜੀ ਆਉਂਦੀ ਸੀ, ਰਿਹਾਈ ਹੁੰਦੀ ਸੀ, ਉਹਦੇ ਵਾਸਤੇ ਸਟੇਟ ਸਰਕਾਰ ਨੇ ਲਿਖ ਕੇ ਦੇਣਾ ਹੁੰਦਾ ਸੀ ਵੀ ਇਹਨਾਂ ਦੇ ਬਾਹਰ ਆਉਣਾ ਲਾਅ ਆਰਡਰ ਨੂੰ ਕੋਈ ਖਤਰਾ ਨਹੀਂ। ਉਹ ਡੀਸੀਆਂ ਤੋਂ ਲੈਟਰ ਗਲਤ ਲਿਖਵਾਏ ਗਏ, ਅੱਜ ਵੀ ਐਫੀਡੇਵਿਟ ਪਏ ਆ ਸਰਕਾਰ ਵੱਲੋਂ ਦਿੱਤੇ ਵੀ, ਜਿਹਦੇ ਕਰਕੇ ਉਹਨਾਂ ਲੋਕਾਂ ਨੂੰ ਪੇਰੋਲ ਵੀ ਨਹੀਂ ਮਿਲੀ। ਇੱਕ ਪਾਸੇ ਸਰਸਾ ਸਾਧ ਬਾਹਰ ਆਉਂਦਾ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਅਟੈਚ ਰਿਹਾ। ਮੈਂ ਕਹਿੰਦਾ ਵੀ ਉੱਥੇ ਵੀ ਇਹਨਾਂ ਨੂੰ ਸੋਚਣਾ ਬਣਦਾ। ਅੱਜ ਇਹ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਆ, ਉਹਨਾਂ ਬੰਦੀ ਸਿੰਘਾਂ ਨੂੰ ਮੈਂ ਕਿਹਾ ਕਿ ਉਹਨਾਂ ਸਮਿਆਂ 'ਚ ਜਿਹੜੇ ਸਮਿਆਂ 'ਚ ਇਹ ਭਾਈਵਾਲ ਹੁੰਦੇ ਸੀ, ਦਸ ਦਸ ਸਾਲ ਭਾਈਵਾਲ ਪਾਰਟੀਆਂ ਇਹਨਾਂ ਦੀਆਂ ਸੈਂਟਰ 'ਚ ਵੀ ਰਹਿ ਗਈਆਂ, ਇੱਥੇ ਵੀ ਇਹਨਾਂ ਦੀ ਸਰਕਾਰ ਸੀ, ਉਦੋਂ ਗੱਲ ਕਿਉਂ ਨਹੀਂ ਕਰ ਸਕੇ? ਉਦੋਂ ਤਾਂ ਬੜੇ ਸੌਖੇ ਛਡਾਏ ਜਾ ਸਕਦੇ ਸੀ। ਤਾਂ ਉਹਨਾਂ ਬੰਦੀ ਸਿੰਘਾਂ ਦਾ ਅੱਜ ਜਿੰਨਾ ਮਰਜ਼ੀ ਡਰਾਮਾ ਰਚ ਲੈਣ, ਉਹ ਲੋਕ ਵੀ ਇਹਨਾਂ ਨੂੰ ਮੂੰਹ ਲਾਉਣ ਨੂੰ ਤਿਆਰ ਨਹੀਂ, ਠੀਕ ਹੈ। ਬੰਦੀ ਸਿੰਘਾਂ ਦੇ ਮੁੱਦੇ ਉੱਤੇ ਉੱਤੇ ਕਿਸੇ ਤਰੀਕੇ ਨਾਲ ਬਾਈ ਜੀ ਇਹ ਬੋਲ ਨਹੀਂ ਸਕਦੇ। ਅਗਲਾ ਮੁੱਦਾ ਜਿਹੜਾ ਇਹਨਾਂ ਨੇ ਸਭ ਤੋਂ ਵੱਡਾ ਚੱਕਿਆ, ਕਿਸਾਨ ਹਿਤੈਸ਼ੀ ਹੋਣ ਦਾ। ਸਾਰੇ ਜਾਣਦੇ ਕਿ ਕਾਨੂੰਨਾਂ ਨੂੰ ਉਨਾ ਚਿਰ ਸਲਾਉਂਦੇ ਰਹੇ ਜਿੰਨਾ ਚਿਰ ਲੋਕ ਮਾ ਕੇ ਕਿਸਾਨਾਂ ਨੇ ਛਿੱਤਰ ਖਿੱਚ ਕੇ ਇਹਨਾਂ ਦੇ ਮਾਕੇ ਲਾਉਣੇ ਨਹੀਂ ਸ਼ੁਰੂ ਕੀਤੇ, ਤੇ ਮੁੜ ਕੇ ਉਹੀ ਕਾਨੂੰਨਾਂ ਦੇ ਵਾਸਤੇ ਸ਼ਬਦਾਵਲੀ ਵੀ ਵਰਤੀ। ਇਹੀ ਸੁਖਬੀਰ ਸਿੰਘ ਬਾਦਲ ਬਿਆਨ ਦਿੰਦਾ, ਕਹਿੰਦਾ ਵੀ ਕਿ ਇਹਨਾਂ ਕਿਸਾਨਾਂ ਨੂੰ ਬੀਜੇਪੀ ਨੂੰ ਕੁੱਟ ਕੇ ਕਹਿੰਦਾ ਕਿ ਇਹ ਸਿੱਧੇ ਕਰਨਾ ਚਾਹੀਦਾ। ਇਹ ਵੀ ਬਿਆਨ ਇਹਦੇ ਪਏ ਆ। ਕਿਸਾਨਾਂ ਬਾਰੇ ਕੀ ਕੁਝ ਬੋਲਦੇ ਰਹੇ ਆ, ਇਹ ਬਿਆਨ ਸਾਰੇ ਲੋਕਾਂ ਦੇ ਸਾਹਮਣੇ ਆ। ਤੇ ਅੱਜ ਇਹ ਕਿਸਾਨ ਹਿਤੈਸ਼ੀ ਹੋਣ ਦੀ ਗੱਲ ਕਰਦੇ ਆ, ਠੀਕ ਹੈ ਨਾ। ਸਾਰੇ ਲੋਕ ਜਾਣਦੇ ਆ ਵੀ ਇਹਨਾਂ ਨੇ ਪਹਿਲਾਂ ਕੀ ਰੋਲ ਨਿਭਾਇਆ, ਕਾਲੇ ਕਾਨੂੰਨਾਂ ਦੇ ਆਉਣ ਦੇ ਵਿੱਚ ਵੀ ਇਹਨਾਂ ਦਾ ਕੀ ਰੋਲ ਸੀ। ਅਗਲਾ ਜਿਹੜਾ ਮੁੱਦਾ ਇਹਨਾਂ ਨੇ ਬਾਈ ਜੀ ਇੱਕ ਕੀਤਾ ਸੀ ਆਪਣਾ ਬਾਰਡਰ ਖੋਲ੍ਹੇ ਜਾਣ ਦਾ। ਕਰਤਾਰਪੁਰ ਸਾਹਿਬ ਕਹਿੰਦੇ ਵੀ ਸਾਡਾ ਆ ਗਿਆ ਜੀ, ਫਲਾਨਾ ਆ ਗਿਆ ਜੀ। ਸਭ ਤੋਂ ਵੱਡੀ ਤਰਾਸਦੀ ਦੀ ਗੱਲ ਬਾਈ ਇਹ ਆ, ਐਸਜੀਪੀਸੀ ਇਹਨਾਂ ਕੋਲ ਇੱਕ ਇਹੋ ਜਿਹੀ ਸੰਸਥਾ ਹੈ ਜਿਹਦੇ ਵਿੱਚ ਇਹ ਕੀ ਆ, ਸਿੱਖ ਇਤਿਹਾਸ ਨੂੰ ਕਿੰਨਾ ਮਰਜ਼ੀ ਲੋਕਾਂ 'ਚ ਪ੍ਰਚਾਰ ਕੇ, ਸਿੱਖੀ ਨੂੰ ਪ੍ਰਚਾਰ ਕੇ ਲੋਕਾਂ ਨੂੰ ਸਿੱਖੀ ਨਾਲ ਜੋੜ ਸਕਦੇ ਸੀ। ਅੱਜ ਇਹ ਇਕੱਲੇ ਕਰਤਾਰ ਸਾਹਿਬ ਕਰਤਾਰਪੁਰ ਸਾਹਿਬ ਦੀ ਗੱਲ ਕਰਦੇ ਆ, ਮੈਂ ਕਹਿੰਦਾ ਪੰਜਾਬ ਦੇ ਵਿੱਚੋਂ ਕਿੰਨੀਆਂ ਭਾਵਨਾਤਮਕ ਸਾਡੀਆਂ ਸਾਡੀਆਂ ਜੁੜੀਆਂ ਹੋਈਆਂ ਥਾਵਾਂ ਸੀ ਯਾਰ, ਇਹਨੇ ਢਾਹ ਕੇ ਉੱਥੇ ਕੀ ਆ ਕੰਕਰੀਟ ਦੇ ਮਾ ਕੇ ਖੜੇ ਕਰਤੇ। ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ, ਕਈ ਭਰਾਵਾਂ ਨੇ ਦੇਖਿਆ ਹੋਊਗਾ ਮੇਰੇ ਖਿਆਲ 'ਚ, ਮੈਂ ਖੁਦ ਬਾਈ ਜੀ ਠੰਡਾ ਬੁਰਜ ਦੇਖਿਆ ਹੋਇਆ, ਜਿੱਥੇ ਮਾਤਾ ਗੁਜਰੀ ਜੀ ਦੇ ਛੋਟੇ ਸਾਹਿਬਜ਼ਾਦੇ ਜਿੱਥੇ ਸ਼ਹੀਦ ਹੋਏ ਸੀ। ਉਹ ਬੁਰਜ ਚੰਗੀ ਕੰਡੀਸ਼ਨ ਦੇ ਵਿੱਚ ਸੀ। ਮੈਂ ਕਹਿੰਦਾ ਉਹਦੇ ਪਾਸਿਆਂ ਦੇ ਸ਼ੀਸ਼ਾ ਲਾ ਕੇ ਉਹਨੂੰ ਕੀ ਸਾਂਭ ਕੇ ਰੱਖਣਾ ਚਾਹੀਦਾ ਤਾਂ ਕਿ ਲੋਕਾਂ ਦੀ ਧਾਹ ਨਿਕਲੇ। ਅੱਜ ਉੱਥੇ ਕੀ ਆ, ਇੱਕ ਬੁਰਜ ਬਣਾਉਟੀ ਖੜਾ ਕਰਕੇ ਉਸੇ ਜਗ੍ਹਾ ਦੇ ਉੱਤੇ ਜਿਹੜੇ ਕੰਕਰੀਟ ਮਾ ਕੇ ਖੜੇ ਕਰ ਦਿੱਤੇ ਗਏ, ਉੱਥੇ ਜਾ ਕੇ ਲੋਕਾਂ ਨੂੰ ਉਹ ਭਾਵਨਾ ਨਹੀਂ ਜਾਗਦੀ। ਇਹ ਸਾਰਾ ਆਰਐਸ ਦਾ ਏਜੰਡਾ ਸੀ। ਆਰ ਦੇ ਏਜੰਡੇ ਦੇ ਤਹਿਤ ਸਿੱਖਾਂ ਦੇ ਵਿੱਚੋਂ ਜਿਹੜੀਆਂ ਮਾ ਕੇ ਉਹ ਸਾਰੀਆਂ ਸੰਸਥਾਵਾਂ ਸੀ, ਜਿਹੜੀਆਂ ਜਿਹੜੀਆਂ ਥਾਵਾਂ ਜਿੱਥੇ ਸਾਡੇ ਕੀ ਆ ਸੈਂਟੀਮੈਂਟਸ ਜੁੜੇ ਹੋਏ ਸੀ, ਉਹ ਸਾਰੀਆਂ ਮੈਨੂੰ ਐਂ ਦੱਸੋ ਬਈ ਕਿੰਨੀਆਂ ਕੁ ਇਤਿਹਾਸਕ ਥਾਵਾਂ ਸਾਂਭੀਆਂ ਇਹਨਾਂ ਨੇ। ਸਾਰਾ ਕੁਝ ਕੀ ਆ ਬਣਾਉਟੀ ਖੜਾ ਕਰ ਦਿੱਤਾ ਗਿਆ। ਤਲਵੰਡੀ ਸਾਬੋ 'ਚ ਕੀ ਆ ਬਾਬਾ ਦੀਪ ਸਿੰਘ ਦਾ ਬੁਰਜ ਸੀ, ਉਹ ਢਾਹ ਕੇ ਕੀ ਆ ਸਾਰਾ ਕੀ ਆ ਨਵਾਂ ਖੜਾ ਕਰਾ ਦਿੱਤਾ ਗਿਆ।
ਹੁਣ ਰੌਲਾ ਕੀ, ਜਿੱਥੇ ਜਾ ਕੇ ਸਾਡੇ ਸੈਂਟੀਮੈਂਟਸ
ਨੀਹਾਂ ਦੀ ਦਿੱਖ ਨੂੰ ਵੀ ਲੁਕੋਇਆ ਗਿਆ, ਨੀਹਾਂ ਵੀ ਕਿੱਥੇ ਨੇ ਜਿਨ੍ਹਾਂ ਦੇ ਵਿੱਚ ਚਿਣਿਆ ਸੀ।
ਮੈਂ ਕਹਿਣਾ ਮੈਂ ਕਹਿਣਾ ਬਾਈ ਜਸ਼, ਉਹ ਲੋਕਾਂ ਨੇ ਇਕੱਲਾ ਉੱਥੇ ਨਹੀਂ, ਬਹੁਤ ਥਾਵਾਂ ਨੇ। ਇਹ ਇਕੱਲੇ ਅੱਜ ਕਰਤਾਰਪੁਰ ਮਾਕ ਦੀ ਗੱਲ ਕਰਦੇ ਆ। ਮੈਂ ਕਹਿਣਾ ਸਾਡੇ ਜਦੋਂ ਰਿਲੇਸ਼ਨ ਇਹਨਾਂ ਨਾਲ ਮਾ ਕੇ ਚੰਗੇ ਹੋ ਜਾਂਦੇ ਆ, ਬਾਰਡਰ ਖੁੱਲ੍ਹ ਜਾਂਦਾ, ਜਾਣ ਆਉਣ ਦਾ ਕੋਈ ਚੱਕਰ ਹੀ ਨਹੀਂ। ਹੁਣ ਇਹ ਕਹਿਣਾ ਜ਼ਮੀਨ ਅਸੀਂ ਦਿਆਂਗੇ, ਫਲਾਨਾ ਦਿਆਂਗੇ। ਉਹ ਭਾਈ ਜਦੋਂ ਤੁਸੀਂ ਮਾ ਕੇ ਕਰਤਾਰਪੁਰ ਦਾ ਲਾਂਘਾ ਖੁੱਲ੍ਹਿਆ ਸੀ ਜਾਂ ਉਦੋਂ ਪਹਿਲਾਂ ਜਿਹੜਾ ਤੁਹਾਡਾ ਜਦੋਂ ਸੈਂਟਰ ਦੇ ਵਿੱਚ ਹੱਥ ਰਿਹਾ ਸੀ, ਉਦੋਂ ਕੁਝ ਕਰਕੇ ਦਿਖਾਉਂਦੇ ਨਾ। ਰੌਲਾ ਵੀ ਅੱਜ ਜਿਹੜੀਆਂ ਗੱਲਾਂ ਕਰਦੇ, ਮੈਂ ਕਹਿਣਾ ਵੀ ਰਾਹੁਲ ਗਾਂਧੀ ਨੂੰ ਕਾਪੀ ਕਰਨਾ ਨਾ ਸੁਖਬੀਰ ਬਾਦਲ ਪੂਰੀ ਕਰੇ। ਸਭ ਤੋਂ ਵੱਡੀ ਗੱਲ ਰਾਹੁਲ ਗਾਂਧੀ ਨੇ ਬਾਈ ਜੀ ਸ਼ਰੇਆਮ ਸਟੇਜ ਦੇ ਉੱਤੇ ਖੜ ਕੇ ਕਨਫੈਸ਼ਨ ਕੀਤਾ, ਉਹ ਕਹਿੰਦਾ ਵੀ ਸਾਡੀ ਕਾਂਗਰਸ ਨੂੰ ਵੀ ਹੁਣ ਬਦਲਣ ਦੀ ਲੋੜ ਆ, ਸਾਡੇ ਤੋਂ ਗਲਤੀਆਂ ਹੋਈਆਂ ਨੇ। ਉਹਨੇ ਸਾਰਾ ਮਾਹੌਲ ਦੇਖ ਕੇ, ਸਾਰਾ ਕੁਝ ਦੇਖ ਕੇ, ਪਰ ਅਜੇ ਤੱਕ ਗਲਤੀ ਮੰਨਣ ਨੂੰ ਤਿਆਰ ਨਹੀਂ ਇਹ।
ਪਰ ਇੱਕ ਪਰ ਇੱਕ ਚੀਜ਼ ਹੋਰ ਵੀ ਹੈ, ਮੇਰੀ ਪਿਛਲੇ ਦਿਨੀ ਵੀ interview ਇਹਨਾਂ ਦੇ ਅਬੇ ਢਿੱਲੋਂ ਹੋਰਾਂ ਦੇ ਨਾਲ ਹੁੰਦੀ ਆ, ਮੈਂ ਉਹਨੂੰ ਵੀ ਸਪੈਸ਼ਲ ਤੌਰ ਤੇ ਸਵਾਲ ਪੁੱਛਿਆ ਸੀ। ਉਹ ਕਹਿੰਦੇ ਕਿ ਅਸੀਂ ਸਾਥੋਂ ਵੀ ਗਲਤੀਆਂ ਹੋਈਆਂ ਨੇ। ਉਹ ਕਹਿੰਦੇ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਗਲਤੀ ਦੀ ਜਿਹੜੀ ਆ ਮੁਆਫੀ ਜਿਹੜੀ ਆ ਉਹ ਮੰਗੀ ਸੀ, ਹਾਲਾਂਕਿ ਇਹ ਜਵਾਬ ਨਹੀਂ ਦੇ ਸਕੇ ਗਲਤੀਆਂ ਕਿਹੜੀਆਂ। ਉਹ ਕਹਿੰਦੇ ਹੋਈਆਂ ਹੋਣਗੀਆਂ ਗਲਤੀਆਂ। ਸੁਖਬੀਰ ਸਿੰਘ ਬਾਦਲ ਵੀ ਇਹ ਕਿਹਾ ਕਿ ਸਾਥੋਂ ਵੀ ਬਹੁਤੀਆਂ ਗਲਤੀਆਂ ਹੋਣ ਦੀ ਮੁਆਫੀ ਮੈਂ ਸਿੱਖ ਸੰਗਤ ਤੋਂ ਮੰਗਦਾ।
ਮੈਂ ਕਹਿਣਾ ਬਾਈ ਜੀ ਗਲਤੀਆਂ, ਉਹਨਾਂ ਨੇ ਗੱਲ ਸ਼ਬਦ ਕੀ ਵਰਤੇ ਸੀ, ਜਾਣੇ ਅਣਜਾਣੇ ਚ।
ਜਾਣੇ ਅਣਜਾਣੇ, ਬਿਲਕੁਲ।
ਮੈਂ ਸਭ ਤੋਂ ਵੱਡੀ ਗੱਲ ਕਹਿਣੀ ਚਾਹਣਾ, ਮੈਂ ਕਹਿਣਾ ਮੈਨੂੰ ਐਂ ਦੱਸੋ, ਐਸਜੀਪੀਸੀ ਵੱਲੋਂ ਜਿਹੜੇ ਇਸ਼ਤਿਹਾਰ ਦਿੱਤੇ ਗਏ ਆ ਸਰਸੇ ਵਾਲੇ ਮਾ ਕੇ ਸਾਧ ਨੂੰ ਮਾਫੀ ਦੇ ਜਿਹੜੇ ਮੈਂ ਇਸ਼ਤਿਹਾਰ ਲੱਗੇ ਸੀ, ਨੱਬੇ ਲੱਖ ਰੁਪਈਆ ਉਹਤੇ ਖਰਚ ਕੀਤਾ ਜਾਂਦਾ, ਉਹ ਅਣਜਾਣਪੁਣੇ 'ਚ ਹੋ ਗਿਆ। ਮੈਂ ਇਹ ਨਹੀਂ ਕਹਿਣਾ ਵੀ ਬੇਅਦਬੀ ਇਹਨਾਂ ਨੇ ਕਰਾਈ ਆ। ਬੇਅਦਬੀ ਨੂੰ ਕੀ ਆ, ਜਿਹੜਾ ਹੈਂਡਲ ਜਿਸ ਤਰੀਕੇ ਨਾਲ ਕਰਨਾ ਬਣਦਾ ਸੀ, ਉਸ ਤੋਂ ਬਾਅਦ ਉਹਦੇ ਕੀ ਆ ਦੋਸ਼ੀਆਂ ਨੂੰ ਕਿ ਜਿਹੜੇ ਜਿਸ ਤਰੀਕੇ ਨਾਲ ਮਾ ਕੇ ਫੜਿਆ ਜਾਣਾ ਬਣਦਾ ਸੀ, ਜਿਹੜੀ ਕਾਰਵਾਈ ਕਰਨੀ ਬਣਦੀ ਸੀ, ਇਹ ਕਿਤੇ ਨਾ ਕਿਤੇ ਸ਼ੈਲਟਰ ਕਰਦੇ ਰਹੇ ਆ ਉਹਨਾਂ ਨੂੰ, ਲੋਕਾਂ ਦੇ ਵਿੱਚ ਤਾਂ ਸੇਕ ਆ। ਫਿਰ ਮਾਫੀ ਕੀ ਆ, ਬਿਨਾਂ ਮੰਗੇ ਤੋਂ ਮਾਫੀ ਦੇਣਾ, ਉਹ ਲੋਕਾਂ ਦੇ ਅੰਦਰ ਸੇਕ ਆ। ਲੋਕ ਵੀ ਜਾਣਦੇ ਆ, ਮੈਂ ਕਹਿਣਾ ਵੀ ਸਾਰੇ ਬਿਹਤਰ ਜਾਣਦੇ ਹੋਣਗੇ ਕਿ ਕੋਈ ਕੋਈ ਬੰਦਾ ਆਪਦੀ ਰਾਜ ਸੱਤਾ ਖਸਾਉਣ ਮਾ ਕੇ ਆਪ ਨਹੀਂ ਖੋਂਦਾ। ਇਹ ਸਾਰਾ ਕੁਝ ਜਿਹੜਾ ਕੁਝ ਹੋਇਆ ਉਹਦੇ ਵਿੱਚ ਮੈਂ ਕਹਿਣਾ ਵੀ ਇਹਨਾਂ ਨੇ ਅਸਲ 'ਚ ਉਹਨੂੰ ਜਿਵੇਂ ਹੈਂਡਲ ਕਰਨਾ ਸੀ। ਉਸ ਤੋਂ ਬਿਨਾਂ ਮੈਂ ਕਹਿਣਾ ਬਾਈ ਜੀ ਪਾਣੀਆਂ ਦੇ ਮੁੱਦੇ ਲਾ ਲਓ, ਸਿੱਖਾਂ ਦੀਆਂ ਜਿਹੜੀਆਂ ਕੀ ਆ ਅੱਜ ਜੇ ਐਨ ਐਸ ਏ ਲਾ ਲਾ ਕੇ ਕੀ ਉੱਥੇ ਭੇਜੀ ਜਾਂਦੇ ਆ, ਠੀਕ ਹੈ ਨਾ। ਹੋਰ ਬੜੇ ਮਾ ਕੇ ਕੁਝ ਪੰਜਾਬ ਦੇ ਨਾਲ ਹੋਇਆ, ਉਹਨਾਂ ਚੀਜ਼ਾਂ ਦੇ ਵਿੱਚ ਕਾਲੀ ਸੂਚੀ ਖਤਮ ਕਰਨ ਦੀ ਗੱਲ ਅਸੀਂ ਗੱਲ ਕਰਦੇ ਆ, ਉਹਨਾਂ ਚੀਜ਼ਾਂ ਵਾਸਤੇ ਇਹਨਾਂ ਨੇ ਕੀਤਾ ਕੀ ਆ? ਰੀਕਨਸੀਲੀਏਸ਼ਨ ਕਮਿਸ਼ਨ ਬਣਾਉਣ ਦੇ ਨਾਂ ਤੇ ਸਰਕਾਰ ਬਣਾਉਣੇ ਹੋ। ਮੈਂ ਕਹਿਣਾ ਅੱਜ ਨੂੰ ਬਾਈ ਜੀ ਜਿਵੇਂ ਆਹ ਹਵਾ ਪੰਜਾਬ ਦੀ ਅੱਜ ਬਦਲੀ ਖੜੀ ਆ, ਕੋਈ ਖਾਲਿਸਤਾਨ ਦਾ ਨਾਂ ਲੈਂਦਾ, ਕੋਈ ਕੋਈ ਲੈਂਦਾ, ਜੇ ਕਿਤੇ ਰੀਕਨਸੀਲੀਏਸ਼ਨ ਕਮਿਸ਼ਨ ਆਪਦਾ ਬਣਾ ਕੇ ਇਹ ਕੰਮ ਕਰ ਜਾਂਦੇ ਤੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰ ਦਿੰਦੇ, ਦੱਸ ਹੀ ਦਿੰਦੇ, ਨਾਮਜ਼ਦਗੀ ਕਰ ਦਿੰਦੇ ਵੀ ਆਹ ਬੰਦੇ ਭਾਈ ਜ਼ਿੰਮੇਵਾਰ ਨੇ, ਮੈਂ ਕਹਿਣਾ ਰੌਲਾ ਹੀ ਨਿਬੜ ਜਾਂਦਾ। ਅੱਜ ਕਿਹੜਾ ਰੌਲਾ ਰਹਿਣਾ ਸੀ? ਉਹ ਸੇਕ ਜਿਹੜਾ ਹੈਗਾ ਲੋਕਾਂ 'ਚ, ਇਹ ਅੱਗ ਜਿਹੜੀ ਸੁਲਗਦੀ ਜਾਣ ਕੇ ਰੱਖੀ ਹੋਈ ਆ। ਇਹ ਸੁਖਬੀਰ ਸਿੰਘ ਬਾਦਲ ਬਾਈ ਜੀ ਚੁਰਾਸੀ ਤੱਕ ਤਾਂ ਪਹਿਲਾਂ ਮਾਸਟਰ ਡਿਗਰੀ ਕਰਦਾ ਤੇ ਚੁਰਾਸੀ ਦੇ ਬਾਅਦ ਕੀ ਆ, ਇਹ ਚੱਲਿਆ ਜਾਂਦਾ ਬਾਹਰਲੇ ਮੁਲਕ, ਉੱਥੇ ਜਾ ਕੇ ਕੀ ਆ ਆਪਦੀ ਅਗਲੀ ਸਟੱਡੀ ਪੂਰੀ ਕਰਦਾ, ਐਮ ਬੀ ਏ ਕਰਦਾ ਤੇ ਉੱਥੋਂ ਬਿਜ਼ਨਸ ਦੀ ਡਿਗਰੀ ਲੈ ਕੇ ਆਇਆ ਤੇ ਬਿਜ਼ਨਸ ਵਾਂਗੂ ਕੀ ਆ ਰਨ ਕੀਤੀ ਇਹਨੇ ਪਾਰਟੀ ਜਿਹੜੀ ਦੀ ਇਹ ਗੱਲ ਕਰਦਾ। ਦੋ ਮੁੱਦੇ ਬਾਕੀ ਰਹਿ ਗਏ ਬਈ। ਇੱਕ ਸਭ ਤੋਂ ਵੱਡਾ ਜਿਹੜਾ ਨਾ ਇਹਨੇ, ਮੈਂ ਜਿਹੜੀ ਗੱਲ ਕਰਦਾ ਸੀ ਵੀ lakha sidhana ਜਿਵੇਂ ਜਿਹੜੀ ਗੱਲ ਕਰਦਾ ਵੀ ਜ਼ਮੀਨਾਂ ਖਰੀਦ ਲੈਂਦੇ ਸਾਡੇ ਆ ਕੇ ਜੀ, ਆਹ ਕਰਦੇ ਆ। ਹੁਣ ਇਹਨੇ ਵੀ ਉਹੀ ਗੱਲ ਕੀ ਆ, ਸੇਮ ਉਸੇ ਢੰਗ ਨਾਲ ਬੋਲਣ ਦੀ ਕੋਸ਼ਿਸ਼ ਕੀਤੀ ਆ। ਮੈਂ ਗੱਲ ਕਰਨੀ ਚਾਹਣਾ ਬਾਈ ਜੀ, ਬਾਲਾਸਰ ਫਾਰਮ ਜਿਹੜੇ ਇਹਨਾਂ ਦੇ ਬਣੇ ਹੋਏ ਆ ਉਹ ਜੱਦੀ ਨੇ, ਬੜੀਆਂ ਜ਼ਮੀਨ ਜਾਇਦਾਦਾਂ ਇੱਥੇ ਛੱਡੋ, ਬਾਹਰਲੇ ਮੁਲਕਾਂ 'ਚ ਪਾਰਕਿੰਗਾਂ ਲਾਈਆਂ ਵੀਆਂ। ਮੇਰੇ ਨਾਲ ਜਿਹੜੇ ਅੰਕਲ ਆਏ ਆ, ਇਹ ਪਿੱਛੇ ਜੇ ਕੀ ਆ ਗੁਰਦੁਆਰਾ ਸਾਹਿਬ ਗਏ ਸੀ ਆਸਟ੍ਰੇਲੀਆ ਦੇ ਵਿੱਚ, ਉੱਥੇ ਬੰਦੇ ਨੇ ਹੱਥ ਕਰਕੇ ਆਖਿਆ ਸਾਰੀ ਜਿੰਨੀ ਪ੍ਰਾਪਰਟੀ ਆ ਸਾਰੀ ਬਾਦਲਾਂ ਦੀ ਆ, ਇਹਨਾਂ ਕੋਲੇ ਬਾਹਰਲੀਆਂ ਪਾਰਕਿੰਗਾਂ ਇਹਨਾਂ ਨੇ ਲਈਆਂ ਨੇ, ਠੀਕ ਹੈ ਨਾ। ਅੱਜ ਇਹ ਕਹਿੰਦੇ ਪੰਜਾਬ 'ਚ ਜ਼ਮੀਨ ਖਰੀਦਣ ਤੇ ਅਸੀਂ ਰੋਕ ਲਾਵਾਂਗੇ।
ਜਿਹੜੀਆਂ ਮੈਂ ਕਿ ਕਾਨੂੰਨ ਬਣਾਉਣ ਦੀ ਗੱਲ ਕਰਦੇ, ਜੇ ਇੰਨੀ ਤੁਹਾਨੂੰ ਪੰਜਾਬ ਦਾ ਹੇਤ ਸੀ ਫਿਰ ਦਸ ਦਸ ਸਾਲ ਤੁਹਾਡੀ ਲਗਾਤਾਰ ਸਰਕਾਰ ਰਹੀ, ਉਦੋਂ ਕਾਨੂੰਨ ਬਣਾ ਦਿੰਦੇ।
ਹੂੰ
ਠੀਕ ਹੈ ਨਾ? ਰੌਲਾ ਉਸ ਗੱਲ ਦੇ ਵਿੱਚ ਵੀ ਕੀ ਆ, ਇਹਨਾਂ ਕੋਲੇ ਕੋਈ ਜਵਾਬ ਦੇਣ ਨੂੰ ਹੈ ਨਹੀਂ ਅੱਜ ਜਿਹੜੀਆਂ ਗੱਲਾਂ ਕਰਦੇ ਆ।
ਹੂੰ
ਉਸ ਤੋਂ ਬਿਨਾਂ ਜਿਹੜੀਆਂ ਨੌਕਰੀਆਂ ਦੀ ਗੱਲ ਕੀਤੀ ਆ ਬਾਈ ਜੀ, ਕਹਿੰਦੇ ਨੌਕਰੀਆਂ ਬਾਹਰਲਿਆਂ ਨੂੰ ਦਿੱਤੀਆਂ ਜਾਂਦੀਆਂ। ਮੇਰੇ ਖਿਆਲ 'ਚ ਨਾ ਇੱਕ ਵਾਇਰਲ ਵੀਡੀਓ ਹੋਈ ਸੀ, ਤੁਹਾਡੇ ਸਾਰਿਆਂ ਦੇ ਧਿਆਨ 'ਚ ਹੋਊ ਵੀ ਸੀਐਮ ਦੀ ਸਿਕਿਉਰਿਟੀ 'ਚ ਜਿੰਨੀ ਮਾ ਕੇ ਫੋਰਸ ਰੱਖੀ ਗਈ ਹੈ, ਸਪੈਸ਼ਲੀ ਹਰਿਆਣੇ ਰਾਜਸਥਾਨ ਦੀ ਰੱਖੀ ਗਈ ਹੈ। ਹਰਿਆਣੇ ਰਾਜਸਥਾਨ 'ਚੋਂ ਮੁੰਡੇ ਭਰਤੀ ਕੀਤੇ ਇਹਨਾਂ ਨੇ ਪੰਜਾਬ ਪੁਲਿਸ ਆਪਦੀ ਸਿਕਿਉਰਿਟੀ ਵਾਸਤੇ।
ਹੂੰ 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 ਬਿਲਕੁਲ।
ਕਿਉਂ ਕੀਤੇ ਗਏ ਉਹ ਆਪਾਂ ਸਾਰੇ ਬਿਹਤਰ ਜਾਣਦੇ, ਕਿਉਂਕਿ ਆਪਣੇ ਵਾਲਾ ਤੋਂ ਡਰ ਇਹਨਾਂ ਨਾਲ ਤੈਂਦੇ ਆ, ਕਿਉਂਕਿ ਪੰਜਾਬ ਦੇ ਅੰਦਰ ਕੀ ਆ, ਉਹ ਸੇਕ ਹੈਗਾ, ਠੀਕ ਹੈ ਨਾ?
ਹੂੰ ਹੂੰ
ਉਹ ਸੇਕ ਨਹੀਂ ਇੰਦਰਾ ਗਾਂਧੀ ਮਾ ਕੇ ਗੱਡੀ ਚਾੜੀ ਸੀ।
ਹੂੰ
ਉਹ ਸੇਕ ਤੋਂ ਡਰਦੇ ਮਾਰਿਆਂ ਨੇ ਵੀ ਯਾਰ ਸਾਡੇ ਨਾਲ ਕਿਤੇ ਸਿੱਖ ਕੋਈ ਮਾਰ ਕੇ ਉਹਨਾਂ ਕਰ ਜੇ, ਇਹਨਾਂ ਨੇ ਬਾਹਰਲੇ ਸਟੇਟਾਂ 'ਚੋਂ ਮੁੰਡੇ ਲਿਆਂਦੇ, ਉਹ ਮੁੰਡਿਆਂ ਨੂੰ ਪੰਜਾਬ ਪੁਲਿਸ 'ਚ ਭਰਤੀ ਕਰਕੇ ਉਹ ਬੜੀ ਵੀਡੀਓ ਵਾਇਰਲ ਹੋਈ ਸੀ।
ਹੂੰ
ਤੇ ਅੱਜ ਇਹ ਗੱਲ ਕਰਦੇ ਵੀ ਅਸੀਂ ਨੌਕਰੀਆਂ ਬਾਹਰਲਿਆਂ ਨੂੰ ਦੇਣ ਦਿੰਦੇ, ਕਾਨੂੰਨ ਬਣਾ ਦਿੰਦੇ ਭਾਈ, ਦਸ ਸਾਲ ਤੁਹਾਡੀ ਸਰਕਾਰ ਰਹੀ ਆ, ਕਾਨੂੰਨ ਇਹਨਾਂ ਨੂੰ ਬਣਾਉਣਾ ਚਾਹੀਦਾ ਸੀ।
ਹੂੰ ਹੂੰ ਹੂੰ
ਤਾਂ ਜਿਹੜੇ ਮੁੱਦਿਆਂ ਤੇ ਬਾਈ ਜੀ ਇਹਨਾਂ ਨੇ ਗੱਲ ਕੀਤੀ ਆ, ਮੈਂ ਕਹਿਣਾ ਸਾਰੇ ਕਾਲਾ ਦੌਰ ਕਹਿ ਕੇ ਜਿਹੜੇ ਗੱਲ ਨੂੰ ਸੰਬੋਧਨ ਕੀਤਾ, ਮੈਂ ਕਹਿਣਾ ਲਾਹਨਤ ਆ ਇਹਨਾਂ ਤੇ, ਸਭ ਤੋਂ ਪਹਿਲਾਂ ਸੁਖਬੀਰ ਬਾਦਲ ਤੇ ਵੀ। ਉਹ ਕਾਲਾ ਦੌਰ ਨਹੀਂ ਸੀ, ਉਹ ਸਿੱਖ ਸੰਘਰਸ਼ ਦਾ ਦੌਰ ਸੀ। ਉਹ ਦੌਰ ਦੇ ਉੱਤੇ ਰੀਕਨਸੀਲੀਏਸ਼ਨ ਕਮਿਸ਼ਨ ਬਣਾਉਣ ਦੀ ਤਜਵੀਜ਼ ਤੁਸੀਂ ਲੈ ਕੇ ਆਏ ਸੀ।
ਹੂੰ ਹੂੰ
ਅੱਜ ਤੁਸੀਂ ਅਨੰਦਪੁਰ ਦੇ ਮਤੇ ਤੇ ਦੁਬਾਰੇ ਮੁੜਨ ਦੀ ਗੱਲ ਕਰਦੇ ਹੋ, ਪਰ ਖੁੱਲ੍ਹ ਕੇ ਨਹੀਂ ਗੱਲ ਕਰ ਰਹੇ।
ਹੂੰ
ਕਿਤੇ ਨਾ ਕਿਤੇ ਦਾਮੀ ਆਵਾਜ਼ ਦੇ ਵਿੱਚ ਜਿਹੜੀਆਂ ਇਹ ਗੱਲਾਂ ਕਰ ਰਹੇ ਆ, ਉਹਨਾਂ ਗੱਲਾਂ ਬਾਰੇ ਸੋਚਣਾ ਬਣਦਾ। ਮੈਂ ਕਹਿਣਾ ਵੀ ਸਤਾਨਵੇਂ ਦੇ ਵਿੱਚ ਪੰਥਕ ਏਜੰਡੇ ਨੂੰ ਛੱਡਿਆ ਇਹਨਾਂ ਨੇ, ਅੱਜ ਦੁਬਾਰੇ ਉਸੇ ਏਜੰਡੇ ਤੇ ਆਈ ਜਾਂਦੇ। ਅੱਜ ਇਹ ਗੱਲ ਕਰਦੇ ਆ ਕਿ ਬਾਹਰਲੀਆਂ ਪਾਰਟੀਆਂ ਆ ਕੇ, ਮੈਂ ਕਿਹਾ ਅਸੀਂ ਇਕੱਲੇ ਪੰਜਾਬ ਹਿਤੈਸ਼ੀ ਹਾਂ, ਪੰਜਾਬ ਦੀ ਪਾਰਟੀ ਸਾਡੀ ਆ, ਬਾਹਰਲੇ ਆ ਕੇ ਤੇ ਫਿਰਕਾ ਪ੍ਰਸਤੀ ਦੀ ਰਾਜਨੀਤੀ ਕਰਕੇ ਧਰਮ ਦੇ ਨਾਂ ਤੇ ਵੋਟਾਂ ਮੰਗਦੇ ਆ।
ਹੂੰ
ਜਿਵੇਂ ਪਹਿਲਾਂ ਆਪਾਂ ਬੈਠੇ ਜਰਨਲੀ ਗੱਲ ਕਰਦੇ ਸੀ, ਅੰਕਲ ਨੇ ਗੱਲ ਦੱਸੀ ਸੀ ਕਿ ਲੋਕ ਜਦੋਂ ਨਾ ਵੋਟਾਂ ਪਾਉਣ ਜਾਂਦੇ ਸੀ, ਉਦੋਂ ਬਈ ਲੋਕ ਨਾ ਮਾ ਕੇ ਅੰਦਰ ਜਾ ਕੇ ਵੋਟ ਪਾਉਣ ਤੋਂ ਪਹਿਲਾਂ ਜੁੱਤੇ ਲਾਹ ਦਿੰਦੇ ਸੀ, ਕਿਉਂਕਿ ਲੋਕ ਕਹਿੰਦੇ ਸੀ ਪੰਥ ਨੂੰ ਵੋਟ ਪਾਉਣ ਚੱਲੇ ਆ।
ਹੂੰ ਹੂੰ
ਮੈਂ ਬਹੁਤ ਵਾਰੀ ਆਖਿਆ, ਮੇਰੇ ਨਾਲ ਇੱਕ ਵਾਰ ਕੀ ਅੰਮ੍ਰਿਤਪਾਲ ਮਦੇ ਜਿਹੜੇ ਮੈਂ ਕਿ ਟੀਮ ਆ, ਮੇਰੇ ਨਾਲ ਬਹਿਸੇ ਉਹ।
ਹੂੰ
ਰੌਲਾ ਕੀ ਹੋਇਆ, ਕਹਿੰਦੇ ਵੀ ਤੂੰ ਅਕਸਰ ਸਟੇਜਾਂ ਤੇ ਕਹਿ ਦਿੰਦਾ ਵੀ ਮੈਂ ਪੰਜਾਬ ਦੇ ਵਿੱਚ ਖਾਲਸਾ ਰਾਜ ਬਣਦਾ ਦੇਖਿਆ, ਚੱਲਦਾ ਨਹੀਂ ਦੇਖਿਆ। ਕੋਈ ਖਾਲਿਸਤਾਨ ਵੀ ਉਹਨੂੰ ਕਹਿ ਦਿੰਦਾ। ਮੈਂ ਕਿਹਾ ਵੀ ਮੈਂ ਬਣਦਾ ਦੇਖਿਆ, ਚੱਲਦਾ ਨਹੀਂ ਦੇਖਿਆ। ਉਹ ਕਹਿੰਦੇ ਤੂੰ ਕਿਸ ਮੈਂ ਉਹਦੇ ਨਾਲ ਕਹਿਣਾ। ਮੈਂ ਕਿਹਾ ਮੈਂ ਪੰਜਾਬ ਦੇ ਵਿੱਚ ਹਜ਼ਾਰਾਂ ਪਿੰਡ ਕੱਢੇ ਆ। ਜਦੋਂ ਸੱਥਾਂ ਜਾ ਕੇ ਖੜ ਕੇ ਗੱਲ ਕਰਦੇ ਤਾਂ ਬਜ਼ੁਰਗ ਇੱਕ ਗੱਲ ਕਹਿੰਦੇ ਆ, ਉਹ ਕਹਿੰਦੇ ਵੀ ਮੈਂ ਜਦੋਂ ਬਜ਼ੁਰਗ ਪੁੱਛਦਾ ਬਾਪੂ ਵੋਟ ਕਿਹਨੂੰ ਪਾਉਣਾ, ਉਹ ਕਹਿੰਦਾ ਸਾਰੀ ਉਮਰ ਪੁੱਤ ਪੰਥ ਨੂੰ ਪਾਈ ਆ।
ਹੂੰ ਹੂੰ ਹੂੰ
ਪੰਥ ਨੂੰ ਵੋਟ ਪਾ ਕੇ ਜੇ ਪੰਜਾਬ ਦੇ ਵਿੱਚ ਪੰਜ ਵਾਰੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਣਦਾ ਤਾਂ ਕੀ ਉਹ ਖਾਲਸਾ ਰਾਜ ਨਹੀਂ ਸੀ?
ਹੂੰ
ਇਹਨਾਂ ਲੋਕਾਂ ਨੇ ਸਭ ਤੋਂ ਵੱਧ ਕੌਮ ਦੀ ਪਿੱਠ 'ਚ ਛੁਰਾ ਮਾਰਨ ਵਾਲੇ ਲੋਕ ਨੇ, ਤੇ ਇਹ ਅੱਜ ਕੌਮ ਹਿਤੈਸ਼ੀ ਹੋਣ ਦਾ ਜੇ ਦਾਅਵਾ ਕਰਨਗੇ, ਲੋਕਾਂ ਨੇ ਇਹਨਾਂ ਤੇ ਯਕੀਨ ਨਹੀਂ ਕਰਨਾ।
ਹੂੰ ਹੂੰ
ਜਿਹੜਾ ਐਲਾਨਨਾਮਾ ਕਹਿ ਦੇਣ, ਮੈਂ ਕਹਿਣਾ ਵੀ ਐਲਾਨਨਾਮੇ ਤੋਂ ਪਹਿਲਾਂ ਤਾਂ ਜਫਰਨਾਮਾ ਜਿਹੜਾ ਹੈਗਾ ਉਹ ਮੋਦੀ ਨੂੰ ਕਹੇ ਨਾ, ਮੈਂ ਕਿ ਮੋਦੀ ਨੇ ਕੀ ਕੁਛ ਪੰਜਾਬ ਦੇ ਵਿੱਚ ਐਨ ਐਸ ਏ ਸਾਡੇ ਜਵਾਕਾਂ ਤੇ ਲਾਤੀ ਪਿੱਛੇ ਜੇ, ਠੀਕ ਹੈ ਨਾ, ਉਹ ਡਿਬਰੂਗੜ੍ਹ ਜੇਲ੍ਹ 'ਚ ਸਿੱਟ ਤੇ।
ਹੂੰ ਹੂੰ
ਹੋਰ ਪੰਜਾਬ ਦੇ ਵਿੱਚ ਕੀ ਆ ਕਾਨੂੰਨ ਲਿਆ ਕੇ ਜਿਹੜਾ ਮੈਂ ਕਿ ਕੰਮ ਕਰ ਰਿਹਾ, ਡਾਇਰੈਕਟ ਹੋ ਕੇ ਸਿੱਧੇ ਲਫ਼ਜ਼ਾਂ ਦੇ ਵਿੱਚ ਫਿਰ ਉਹਨੂੰ ਵੀ ਕੰਡੈਮ ਕਰੇ ਤੇ ਆਪਦੀਆਂ ਕੀਤੀਆਂ ਗਲਤੀਆਂ ਤੇ ਪਹਿਲਾਂ ਮਾਫੀ ਮੰਗੇ ਰਾਹੁਲ ਗਾਂਧੀ ਵਾਂਗੂ, ਫਿਰ ਲੋਕ ਸ਼ਾਇਦ ਐਕਸੈਪਟ ਕਰ ਲੈਣ।
ਹੂੰ ਹੂੰ ਹੂੰ
ਪਰ ਉਹਦੇ ਵਾਸਤੇ ਮੈਂ ਇੱਕੋ ਗੱਲ ਕਹਿਣਾ ਪੰਜਾਬ ਵਾਸੀਆਂ ਨੂੰ, ਮੈਂ ਖੁਦ ਅਕਾਲੀ ਦਲ ਨੂੰ ਬਾਈ ਜੀ ਰਿਵਾਈਵ ਦੇਖਣਾ ਚਾਹੁੰਦਾ।
ਹੂੰ
ਪੰਜਾਬ ਦੀ ਲੋਕਲ ਪੋਲਿਟਿਕਸ, ਲੋਕਲ ਪਾਰਟੀ ਹੋਣੀ ਚਾਹੀਦੀ ਹੈ ਪੰਜਾਬ ਨੂੰ ਜੇ ਬਚਾਉਣਾ ਤਾਂ। ਮੈਂ ਕਹਿਣਾ ਵੀ ਅਕਾਲੀ ਦਲ ਬਚਾਉਣ ਦਾ ਇੱਕੋ ਇੱਕ ਢੰਗ ਆ ਵੀ ਸੁਖਬੀਰ ਬਾਦਲ ਖਹਿੜਾ ਛੱਡ ਦੇ ਅਕਾਲੀ ਦਲ ਦਾ, ਅਕਾਲੀ ਦਲ ਬਾਜੂ।
ਹੂੰ।
ਇਹ ਵੀ ਚੀਜ਼ ਆ, ਮੈਂ ਪਿਛਲੇ ਦਿਨੀ ਸੁਖਜਿੰਦਰ ਰੰਧਾਵਾ ਹੋਰਾਂ ਦੇ ਨਾਲ interview ਕਰਕੇ ਆਇਆ ਰੁਪਿੰਦਰ ਬਾਈ, ਉਹਨਾਂ ਨੇ ਵੀ ਇੱਕੋ ਗੱਲ ਇੱਕੋ ਕਹੀ, ਮੈਨੂੰ ਲੱਗਦਾ ਸ਼ਾਇਦ ਪੰਜਾਬ ਦਾ ਬਹੁਤ ਵਸਨੀਕ ਜਿਹੜੇ ਨੇ ਪੰਜਾਬ ਦੇ ਉਹ ਚਾਹੁੰਦੇ ਨੇ ਸ਼੍ਰੋਮਣੀ ਅਕਾਲੀ ਦਲ ਵਸ ਅਕਾਲੀ ਦਲ ਜਿਹੜੀ ਆ ਉਹ ਫਿਰ ਤੋਂ ਉੱਭਰੇ, ਉਹ ਬਣੀ ਰਹੇ। ਉਹਨਾਂ ਨੇ ਵੀ ਇੱਕੋ ਗੱਲ ਕਹੀ ਆ, ਕਹਿੰਦੇ ਕਿ ਮੈਂ ਹਾਲਾਂਕਿ ਕਾਂਗਰਸ ਦੇ ਨਾਲ ਸੰਬੰਧਿਤ ਹਾਂ, ਪਰ ਮੈਂ ਵੀ ਚਾਹੁੰਦਾ ਸ਼੍ਰੋਮਣੀ ਅਕਾਲੀ ਦਲ ਬਚੀ ਰਹੇ। ਤੁਸੀਂ ਵੀ ਗੱਲ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਬਚੀ ਰਹੇ, ਬੜੇ ਕਹਿੰਦੇ ਨੇ ਸ਼੍ਰੋਮਣੀ ਅਕਾਲੀ ਦਲ ਬਚੀ ਰਹੇ, ਪਰ ਫਿਰ ਭੰਡਦੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਬਾਦਲ ਪਰਿਵਾਰ ਨੂੰ, ਜਾਂ ਜਿਵੇਂ ਤੁਸੀਂ ਗੱਲ ਕਰੀਏ ਕਿ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਹੋਣਾ ਪਊ। ਕੀ ਤੁਸੀਂ ਇਹ ਗੱਲ ਮੰਨਦੇ ਹੋ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਆ ਤਾਂ ਸੁਖਬੀਰ ਸਿੰਘ ਬਾਦਲ ਨੂੰ ਪਾਸੇ ਹੋਣਾ ਪਊ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਚੂ? ਪਰ ਫਿਰ ਸਵਾਲ ਇੱਕ ਹੋਰ ਵੀ ਖੜਾ ਹੋ ਜਾਂਦਾ ਕਿ ਉਸ ਤੋਂ ਬਾਅਦ ਲੀਡਰ ਕਿਹੜਾ ਆ ਇਸ ਇਹਨਾਂ ਦੇ ਕੱਦ ਦੇ ਬਰਾਬਰ ਦਾ, ਜਾਂ ਐਡਾ ਵੱਡਾ ਲੀਡਰ ਜਿਹੜਾ ਪੰਜਾਬ ਦੀ ਸਮਝ ਰੱਖਦਾ ਹੋਵੇ ਜਾਂ ਪੰਜਾਬ ਨੂੰ ਸੰਭਾਲ ਸਕਦਾ ਹੋਵੇ, ਜਾਂ ਜਿਹੜਾ ਟਕਸਾਲੀ ਸ਼੍ਰੋਮਣੀ ਟਕਸਾਲੀ ਅਕਾਲੀ ਹੋਵੇ, ਉਹ ਕੌਣ ਨੇ?
ਸਭ ਤੋਂ ਬਈ ਬੜਾ ਇੰਟਰਸਟਿੰਗ ਸਵਾਲ ਆ ਜਿਹੜਾ ਤੁਸੀਂ ਗੱਲ ਕੀਤੀ ਹੈ ਨਾ ਵੀ ਪੰਜਾਬ ਦੇ ਵਿੱਚ ਹੋਰ ਕੋਈ ਕੱਦਾਵਰ ਲੀਡਰ ਨਹੀਂ ਦਿੰਦਾ।
ਹੂੰ
ਸਭ ਤੋਂ ਵੱਡੀ ਗੱਲ ਕੀ ਆ ਵੀ ਇਹਨਾਂ ਲੀਡਰਸ਼ਿਪ ਪੈਦਾ ਨਹੀਂ ਹੋਣ ਦਿੱਤੀ।
ਹੂੰ
ਇਹ ਆਲੀ ਵਰਗੇ ਬੰਦੇ ਅੱਜ ਵੀ ਹੈਗੇ ਆ, ਇਹਨਾਂ ਦੀ ਪਾਰਟੀ ਦੇ ਵਿੱਚ ਹੈਗਾ, ਪਰ ਪੁੱਛ ਗਿੱਛ ਕੀ ਆ?
ਹੂੰ
ਝੁੰਦਾ ਕਮਿਸ਼ਨ ਇੱਕ ਰਿਪੋਰਟ ਦਿੰਦਾ ਇਹਨਾਂ ਨੂੰ, ਉਹਨੇ ਕੀ ਕਿਹਾ ਸੀ?
ਹੂੰ
ਉਹ ਕਹਿੰਦਾ ਦੋ ਟਰਮਾਂ ਤੋਂ ਵੱਧ ਕੋਈ ਬੰਦਾ ਪ੍ਰਧਾਨ ਨਹੀਂ ਰਹਿਣਾ ਚਾਹੀਦਾ, ਮੈਂ ਕਿ ਚਾਹੀਦਾ ਪਾਰਟੀ ਦਾ। ਹੁਣ ਮਸਲਾ ਕੀ ਆ ਵੀ ਇਹਨਾਂ ਨੂੰ ਇੱਕ ਪਤਾ ਵੀ ਜਦੋਂ ਅਸੀਂ ਇੱਕ ਵਾਰੀ ਲਾਂਭੇ ਹੋ ਗਏ, ਅਕਾਲੀ ਦਲ ਨਹੀਂ ਪੰਜਾਬ 'ਚ ਮਰਿਆ।
ਹੂੰ
ਅੱਜ ਵੀ ਸਭ ਤੋਂ ਸਟਰੋਂਗ ਜਿਹੜਾ ਕਾਡਰ ਆ ਪੰਜਾਬ 'ਚ ਉਹ ਅਕਾਲੀ ਦਲ ਦਾ ਬਾਈ ਜੀ, ਇਹ ਮੰਨਣਾ ਪਊ, ਪਿੰਡਾਂ 'ਚ ਲੋਕਾਂ 'ਚ ਬਜ਼ੁਰਗਾਂ 'ਚ ਅੱਜ ਵੀ ਸਹਿਕਦਾ।
ਹੂੰ
ਤੇ ਸਾਡੇ ਨੌਜਵਾਨਾਂ ਨੂੰ ਥੋੜ੍ਹਾ ਜਿਹਾ ਕੋਈ ਸਿੱਖ ਸਿਧਾਂਤਾਂ ਨਾਲ ਮੱਗ ਜਦੋਂ ਜੋੜ ਦੀ ਗੱਲ ਕਰਦਾ ਕੋਈ ਵੀ ਕਰਦਾ, ਅੱਜ ਅੰਮ੍ਰਿਤਪਾਲ ਦੇ ਲੋਕ ਮਗਰ ਕਿਉਂ ਨੇ? ਲੋਕਾਂ ਦੇ ਅੰਦਰ ਸੈਂਟੀਮੈਂਟਸ ਜਿਹੜੇ ਹੈਗੇ ਉਹ ਧਾਰਮਿਕ ਕੀ ਆ, ਮੈਂ ਕਹਿੰਦਾ ਪੰਜਾਬ ਨੂੰ ਸੱਤਾ ਜਿਹੜੀ ਇਹਨੂੰ ਧਰਮ ਤੋਂ ਪਾਸੇ ਕਰਕੇ ਨਹੀਂ ਦੇਖ ਸਕਦੇ, ਠੀਕ ਹੈ ਨਾ।
ਹੂੰ
ਧਰਮ ਨੂੰ ਸਪੈਸ਼ਲੀ ਸਾਡੇ ਗੁਰੂ ਸਾਹਿਬਾਨ ਨੇ ਵੀ ਇਹੀ ਗੱਲ ਆਖੀ ਵੀ ਸੱਤਾ ਤੇ ਧਰਮ ਦਾ ਮੇਲ ਹੋਣਾ ਜ਼ਰੂਰੀ ਆ, ਠੀਕ ਹੈ।
ਹੂੰ
ਇਹਦੇ ਵਾਸਤੇ ਉਹਨਾਂ ਨੇ ਗੱਲ ਕੀਤੀ ਆ, ਪਰ ਅੱਜ ਇਹਨਾਂ ਨੇ ਸਿਰਫ ਕੀ ਆ, ਇਹਨੂੰ ਤੁਸੀਂ ਗੱਲ ਕੀਤੀ ਆ ਜਿਵੇਂ ਅਕਾਲੀ ਦਲ ਅੱਜ ਕੀ ਆ, ਇੱਕ ਕੰਪਨੀ ਬਣ ਕੇ ਰਹਿ ਗਿਆ, ਕਿਉਂਕਿ ਐਮ ਬੀ ਏ ਵਾਲੇ ਬੰਦੇ ਨੇ ਸਾਂਭ ਲਈ, ਐਮ ਬੀ ਏ ਕਰਕੇ ਬਿਜ਼ਨਸ ਮੈਨੇਜਮੈਂਟ ਨੇ ਬਿਜ਼ਨਸ ਚਲਾਇਆ ਆਪਦਾ।
ਹੂੰ ਹੂੰ
ਮੈਂ ਕਹਿੰਦਾ ਪੰਜਾਬ ਨੂੰ ਲੋੜ ਆ ਪੰਜਾਬ ਦੇ ਮਸਲਿਆਂ ਦੇ ਉੱਤੇ ਗੱਲ ਕਰਨ ਵਾਲੀ। ਤੁਸੀਂ ਲੀਡਰਸ਼ਿਪ ਕੇਡਰ ਦੀ ਗੱਲ ਕਰਦੇ ਹੋ, ਪੰਜਾਬ ਦੇ ਵਿੱਚ ਇੰਨੇ ਕੁ ਨੌਜਵਾਨ ਬੈਠੇ ਆ, ਜਦੋਂ ਕਿਸਾਨ ਮੋਰਚਾ ਲੱਗਿਆ ਲੱਗਦਾ ਨਹੀਂ ਸੀ ਪੰਜਾਬ ਦੇ ਵਿੱਚ ਕੋਈ ਕਣੀ ਬਚੀ ਆ, ਤਾਂ ਉੱਥੇ ਬਾਈ ਜੀ ਹਜ਼ਾਰਾਂ ਮੁੰਡੇ, ਠੀਕ ਹੈ ਨਾ, ਦਮਾਲੇ ਸਜਾ ਕੇ ਵੀ ਆਉਂਦੇ ਸੀ ਤੇ ਗੱਲ ਕੀ ਕਰਦੇ ਸੀ ਪੰਜਾਬ ਦੇ ਮੁੱਦਿਆਂ ਤੇ, ਉਹਨਾਂ ਕੋਲ ਇੱਕ ਵਿਜ਼ਨ ਸੀ ਜਾਂ ਹੋਰ ਸੀ।
ਹੂੰ ਹੂੰ ਹੂੰ
ਪਰ ਇਹ ਇਹਨਾਂ ਨੂੰ ਸਿਰਫ ਕੌਲੀ ਚੱਟ ਚਾਹੀਦੇ ਆ, ਘੜੰਮ ਚੌਧਰੀ ਤਿਆਰ ਕੀਤੇ ਵੇ ਆ।
ਹੂੰ
ਉਹਨਾਂ ਬੰਦਿਆਂ ਨੂੰ ਛੱਡ ਛੱਡ ਕੇ ਮੈਂ ਕਹਿਣਾ ਤੁਸੀਂ ਕਾਲਜਾਂ ਦੇ ਵਿੱਚ ਨਿਕਲ ਕੇ ਤਾਂ ਦੇਖੋ।
ਹੂੰ
ਸਭ ਤੋਂ ਵੱਡੀ ਤਰਾਸਦੀ ਕੀ ਆ ਵੀ ਪੰਜਾਬ 'ਚ ਛੱਡੋ ਮੈਂ ਬਾਕੀ ਸਾਰੇ ਸਟੇਟਾਂ 'ਚ, ਦਿੱਲੀ ਦੇ ਵਿੱਚ ਵੀ ਇਲੈਕਸ਼ਨ ਹੁੰਦੀ ਆ, ਨੌਜਵਾਨਾਂ ਦੇ ਵਿੱਚ ਕੋਈ ਕੇਡਰ ਨਵਾਂ ਆ ਰਿਹਾ, ਕਨ੍ਹਈਆ ਕੁਮਾਰ ਵਰਗੇ ਉਹਨਾਂ ਯੂਨੀਵਰਸਿਟੀਆਂ ਦੀ ਪੈਦਾਇਸ਼ ਆ।
ਹੂੰ
ਪੰਜਾਬ ਦੇ ਵਿੱਚ ਇਲੈਕਸ਼ਨ ਬੰਦ ਹੋਈ ਨੂੰ ਕਿੰਨਾ ਚਿਰ ਹੋ ਗਿਆ ਸ਼ਾਇਦ ਕਿਸੇ ਦੇ ਪਤਾ ਨਾ ਹੋਵੇ।
ਹੂੰ
ਪੰਜਾਬ ਦੇ ਜੋ ਕਾਲਜਾਂ 'ਚੋਂ ਇਲੈਕਸ਼ਨ ਖਤਮ ਕਰਨ ਵਾਲਾ ਅਕਾਲੀ ਦਲ ਬਾਦਲ ਆ।
ਹੂੰ
ਇੱਕ ਸਰ ਬੜੀ ਇੰਟਰਸਟਿੰਗ ਗੱਲ ਬਾਈ ਜੀ ਰਹਿ ਗਈ, ਇਹਨਾਂ ਨੇ ਇੱਕ ਗੱਲ ਕੀਤੀ, ਕਹਿੰਦੇ ਪੰਜਾਬ ਦੇ ਵਿੱਚ ਨਸ਼ੇ ਤੇ ਅਸੀਂ ਕਹਿੰਦੇ ਕਰਨ ਵਾਸਤੇ ਇੱਕ ਕਾਨੂੰਨ ਬਣਾਵਾਂਗੇ ਜਿਹਦੇ ਵਿੱਚ ਮੌਤ ਦੀ ਸਜ਼ਾ ਹੋਊ।
ਹੂੰ
ਸਿੰਗਾਪੁਰ ਦੀ ਉਹ 'ਚ ਐਗਜ਼ਾਮਪਲ ਦਿੰਦਾ ਸੁਖਬੀਰ ਸਿੰਘ ਬਾਦਲ ਦੇ ਗੈਂਗਸਟਰਾਂ ਦੀ ਗੱਲ ਕਰਦਾ। ਮੈਨੂੰ ਐਂ ਦੱਸੋ ਪੰਜਾਬ ਦੇ ਵਿੱਚ ਗੈਂਗਸਟਰ ਲੈ ਕੇ ਕੌਣ ਆਇਆ?
ਸਭ ਤੋਂ ਵੱਡੀ ਗੱਲ ਆ, ਪੰਜਾਬ 'ਚ ਸਭ ਤੋਂ ਵੱਡਾ ਗੈਂਗਸਟਰਵਾਦ ਦਾ ਚਿਹਰਾ ਇਹਨਾਂ ਨੇ ਬਣਾ ਕੇ ਉਭਾਰਿਆ ਕੀ ਆ, ਜਿਹੜਾ ਮੀਡੀਆ ਦੇ ਵਿੱਚ ਵੀ ਆ ਰਿਹਾ, ਲਾਰੈਂਸ ਬਿਸ਼ਨੋਈ ਆ ਨਾ।
ਲਾਰੈਂਸ ਬਿਸ਼ਨੋਈ।
ਹੁਣ ਲਾਰੈਂਸ ਬਿਸ਼ਨੋਈ ਦਾ ਕੀ ਆ, ਜੇ ਸੰਬੰਧ ਦੇਖੋਗੇ ਤੁਹਾਨੂੰ ਐਸਆਈ ਨਾਲ ਜੁੜਿਆ ਦਿਸੂਗਾ।
ਹੂੰ
ਪਿਛਲੇ ਟਾਈਮ ਦੇ ਵਿੱਚ ਜਿਹੜੇ ਬੰਦੇ ਅੱਜ ਪੰਜਾਬ ਦੇ ਵਿੱਚ ਵਰਕ ਕਰ ਰਹੇ ਆ ਜਾਂ ਜਿਨ੍ਹਾਂ ਬੰਦਿਆਂ ਦੇ ਨਾਮ ਆਗੇ ਚਮਕ ਰਹੇ ਆ, ਉਹ ਬੰਦੇ ਕਿਤੇ ਨਾ ਕਿਤੇ ਕੀ ਹੈ ਇਹਨਾਂ ਦੀ ਸਿਆਸਤ ਦਾ ਹਿੱਸਾ ਰਹੇ ਹੋਏ ਨੇ। ਉਦੋਂ ਬਾਅਦ ਕੀ ਹੈ, ਜਦੋਂ ਸੱਤਾ ਜਾਂਦੀ ਹੈ ਰੱਸੇ ਲਾਹ ਦਿੰਦੇ, ਅੱਜ ਪੰਜਾਬ ਦੇ ਵਿੱਚ ਡਿਸਟਰਬੈਂਸ ਕ੍ਰੀਏਟ ਹੋਈ ਵੀ ਆ।
ਪਰ ਬਹੁਤੇ ਤਾਂ ਲੀਡਰ ਇਦਾਂ ਦੇ ਵੀ ਨੇ ਬਾਈ, ਜਦੋਂ ਲਾਰੈਂਸ ਬਿਸ਼ਨੋਈ ਨੂੰ ਮਤਲਬ ਸ਼ਾਇਦ ਪ੍ਰਧਾਨ ਥਾਪਿਆ ਜਾਂਦਾ, ਬਹੁਤੇ ਇਹਨਾਂ ਦੇ ਲੀਡਰ ਜਿਹੜੇ ਨੇ ਉਹਨਾਂ ਦੇ ਵਿੱਚੋਂ ਇੱਕ ਤਾਂ ਨੌਜਵਾਨ ਜਿਹੜੇ ਪਿਛਲੇ ਸਮੇਂ ਦੇ ਵਿੱਚ ਡੈਥ ਹੋਈ ਆ, ਕਤਲ ਹੋਇਆ ਸੀ, ਤਾਂ ਇੱਕ ਨੌਜਵਾਨ ਉਹ ਵੀ ਆ ਕਿ ਜਿਹੜਾ ਹੱਥ ਫੜ ਕੇ ਹੱਥ ਖੜਾ ਕਰਦਾ, ਸ਼ਾਇਦ ਰੋਬਿਨ ਬਰਾੜ ਉਹਨਾਂ ਦਾ ਨਾਮ ਆ, ਤਾਂ ਉਹਦੇ ਉਹ ਹਾਲੇ ਵੀ ਇਹਨਾਂ ਦੇ ਹਿੱਸੇ ਦੇ ਵਿੱਚ ਨੇ। ਤਾਂ ਫਿਰ ਇਹ ਕਿਵੇਂ ਇਸ ਚੀਜ਼ ਤੋਂ ਲਾਂਭੇ ਹੋ ਸਕਦੇ ਨੇ ਜਾਂ ਪਾਸੇ ਹੋ ਸਕਦੇ ਨੇ ਕਿ ਇਸ ਚੀਜ਼ ਤੋਂ ਕਿ ਭਾਈ ਲਾਰੈਂਸ ਬਿਸ਼ਨੋਈ ਜਿਹੜਾ ਉਹ ਸਾਡੀ ਪੈਦਾਇਸ਼ ਨਹੀਂ ਹੈ?
ਮੈਂ ਕਹਿਣਾ ਬਾਈ ਜੀ, ਉਹਨਾਂ ਨੌਜਵਾਨਾਂ ਨੂੰ ਜੇ ਕਿਤੇ ਇਹ ਤਰੀਕੇ ਨਾਲ ਸੱਤਾ ਦੇ ਵਿੱਚ ਲੈ ਕੇ ਆਉਂਦੇ, ਕਿਉਂਕਿ ਉਹਨਾਂ ਨੂੰ ਇਹਨਾਂ ਨੇ ਗੁੰਡਾ ਬਣਨ ਵਾਸਤੇ ਤਿਆਰ ਕੀਤਾ, ਉਹਨਾਂ ਨੂੰ ਬੂਥ ਕੈਪਚਰਿੰਗ ਕਰਵਾਈ ਗਈ।
ਹੂੰ ਹੂੰ
ਲੱਖਾ ਗੱਲ ਇਹੀ ਕਰਦਾ ਹੁੰਦਾ ਨਾ, ਮਲੂਕਾ ਵੀ ਇਹਨਾਂ ਦੀ ਪੈਦਾਇਸ਼ ਆ, ਤੇ ਮਲੂਕੇ ਨੇ ਕਹਾ ਕੀ ਆ, ਜਿਵੇਂ ਕਰਦੇ ਆ ਵੀ ਗੈਂਗਸਟਰ ਕਹਿੰਦੇ ਜੀ lakha sidhana, lakha sidhana ਕਹਿੰਦਾ ਰਿਹਾ ਵੀ ਹਾਂ ਯਾਰ ਮੈਂ ਇਹਨਾਂ ਦੇ ਕਹਿਣ ਤੇ ਬੂਥ ਕੈਪਚਰ ਵੀ ਕੀਤੇ ਆ, ਠੀਕ ਆ, ਕੁੱਟਾਂ ਮਾਰਾਂ ਵੀ ਕਰਦੇ ਰਹੇ ਆ।
ਹੂੰ ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਨੂੰ ਹਵਾ ਕਿੱਥੇ ਉਸੇ ਯੂਥ ਨੂੰ ਢੰਗ ਨਾਲ ਧਰਮ ਦੇ ਮਾ ਕੇ ਪ੍ਰਿਜ਼ਮ ਦੇ ਵਿੱਚੋਂ ਕੱਢ ਕੇ ਕਿਤੇ ਸਹੀ ਸੇਧ ਦਿੱਤੀ ਜਾਂਦੀ ਨੌਜਵਾਨਾਂ ਨੂੰ, ਤਾਂ ਮੈਂ ਕਹਿਣਾ ਉਹੀ ਨੌਜਵਾਨ ਜਿਹੜੇ ਹੈਗੇ ਆ, ਗੱਲ ਕੀ ਆ, ਇਹ ਪੰਥਕ ਚਿਹਰਾ ਕਹਾਉਂਦੇ ਆ, ਪੰਥਕ ਪਾਰਟੀ ਕਹਾਉਂਦੇ ਆ, ਠੀਕ ਹੈ ਨਾ।
ਹੂੰ
ਮੈਂ ਕਹਿਣਾ ਉਹਨਾਂ ਚੋਂ ਕਿੰਨੇ ਕੁ ਬੰਦਿਆਂ ਨੂੰ ਕੀ ਆ ਪੰਥਕ ਛਵੀ ਜਾਂ ਪੰਥਕ ਚਿਹਰੇ ਉਹਨਾਂ ਚੋਂ ਕਿਸੇ ਦੇ ਨਜ਼ਰ ਆਉਂਦੇ ਆ? ਉਹ ਸਾਰੇ ਮੁੰਡਿਆਂ ਨੂੰ ਇੱਕ ਬਦਮਾਸ਼ ਬਣਾ ਕੇ ਇਹਨਾਂ ਨੇ ਕੀ ਆ ਪੰਜਾਬ ਦੇ ਵਿੱਚ ਕਰਤਾ।
ਹੂੰ
ਹੁਣ ਉਹਨਾਂ ਬੰਦਿਆਂ 'ਚ ਇਹ ਨਹੀਂ ਮੈਂ ਕਹਿੰਦਾ ਵੀ ਕਣੀ ਹੈ ਨਹੀਂ, ਜਿਹੜੇ ਅੱਜ ਯੂਥ ਨੂੰ ਮੈਂ ਕਿਹਾ ਅੱਜ ਵੀ ਮੋਬਿਲਾਈਜ਼ ਕਰਦੇ ਆ, ਉਹ ਪੰਜ ਪੰਜ ਸੌ ਹਜ਼ਾਰ ਹਜ਼ਾਰ ਮੁੰਡਾ ਇਕੱਠਾ ਕਰਦੇ ਆ, ਪਰ ਕਿਤੇ ਨਾ ਕਿਤੇ ਉਹਨੂੰ ਮੁੱਦਿਆਂ ਦੀ ਸਮਝ ਹੁੰਦੀ, ਠੀਕ ਹੈ ਨਾ, ਸਿਆਸਤ ਦੀ ਸਮਝ ਹੁੰਦੀ।
ਹੂੰ
ਪਰ ਅੱਜ ਉਹ ਸਿਰਫ ਕੀ ਆ ਇੱਕ ਇਹਨਾਂ ਦੇ ਮਗਰ ਅੰਨਾ ਧੁੰਦ ਮਾ ਕੇ ਕੀ ਆ ਨਸ਼ੇ। ਤੁਸੀਂ ਇਹ ਦੇਖੋ ਹੁਣ ਇਲੈਕਸ਼ਨ 'ਚ ਆਉਣਗੇ, ਇਹਨਾਂ ਦੇ ਨਾਲ ਜਿਹੜੇ ਮਗਰ ਮੂਹਰੇ ਖੜੇ ਹੁੰਦੇ ਨਾ ਨੌਜਵਾਨ, ਉਹ ਝੂਮ ਰਹੇ ਹੁੰਦੇ ਆ, ਕਿਉਂਕਿ ਸਾਰੇ ਕੀ ਆ ਨਸ਼ੇ ਦੇ ਵਿੱਚ ਟੁੰਨ ਹੁੰਦੇ ਆ, ਤੇ ਆਮ ਬੰਦਾ ਟਾਈਮ ਨਹੀਂ ਕੱਢਦਾ, ਤੇ ਜਿਹੜਾ ਚੰਗਾ ਯੂਥ ਆ ਉਹ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਿਹਾ, ਇਹਨਾਂ ਦੇ ਮਾਗੇ ਖਤਮ ਕੀਤੇ ਉਹਦੇ ਕਰਕੇ।
ਹੂੰ ਹੂੰ
ਤਾਂ ਇਹ ਸਾਰਾ ਜਿਹੜਾ ਮਾਹੌਲ ਆ ਇਹ ਐਲਾਨਨਾਮੇ ਵਾਲਿਆਂ ਨਹੀਂ ਬਣਾਇਆ।
ਹੂੰ
ਇਹ ਐਲਾਨਨਾਮੇ ਦੇ ਨਾਲੋਂ ਮੈਂ ਕਹਿਣਾ ਕਿਤੇ ਨਾ ਕਿਤੇ ਗਰਾਊਂਡ ਦੇ ਵਿੱਚ ਨਾ ਪੰਜਾਬ 'ਚ ਨਿਕਲਣਾ, ਇਹਨੇ ਵੀ ਪੰਜਾਬ ਬਚਾਓ ਯਾਤਰਾ ਉਹਦੇ ਮਾ ਕੇ ਰਾਹੁਲ ਗਾਂਧੀ ਦੀ ਤਰਜ਼ ਤੇ ਕੱਢੀ ਆ, ਪਰ ਇਹ ਰਿਹਾ ਕਿੱਥੇ ਆ ਕਿ ਸੁੱਤਾ ਕਿੱਥੇ ਆ ਉਹ ਪਹਿਲਾਂ ਪਤਾ ਕਰ ਲਿਓ।
ਹੂੰ
ਰਾਹੁਲ ਗਾਂਧੀ ਲੋਕਾਂ 'ਚ ਰਹਿ ਕੇ ਲੋਕਾਂ ਦੀ ਨਬਜ਼ ਫੜ ਗਿਆ, ਉਹਨੂੰ ਲੋਕਾਂ ਦੀ ਨਬਜ਼ ਪਤਾ ਲੱਗੀ, ਆਪਦੀਆਂ ਗਲਤੀਆਂ ਜਿਹੜੀਆਂ ਸੀਗੀਆਂ ਸਰਕਾਰ ਨੇ ਕੀਤੀਆਂ ਉਹਦੇ ਬਾਰੇ ਵੀ ਉਹ ਜ਼ਿਕਰ ਕਰ ਗਿਆ, ਠੀਕ ਹੈ ਨਾ।
ਹੂੰ ਹੂੰ
ਤੇ ਸ਼ਰੇਆਮ ਲੋਕਾਂ 'ਚ ਪਬਲਿਕ ਡੋਮੇਨ 'ਚ ਖੜ ਕੇ ਉਹਨੇ ਬੰਦੇ ਨੇ ਕਨਫੈਸ਼ਨ ਕੀਤਾ ਕਿ ਸਾਡੀਆਂ ਗਲਤੀਆਂ ਹੋਈਆਂ ਨੇ ਯਾਰ ਸਾਡੇ ਤੋਂ।
ਹੂੰ
ਇਹੀ ਗੱਲ ਜੇ ਸੁਖਬੀਰ ਬਾਦਲ ਮੰਨ ਲਏ, ਤੇ ਉਸ ਵਰਗ ਜਿਹੜਾ ਕੀ ਆ ਸਭ ਤੋਂ ਵੱਡਾ ਇਹਨਾਂ ਦਾ ਹਿਤੈਸ਼ੀ ਸੀ ਕਿਸਾਨ ਵਰਗ ਆ, ਉਹ ਇਹਨਾਂ ਨਾਲ ਟੁੱਟਿਆ ਹੋਇਆ, ਕਿਉਂਕਿ ਕਾਨੂੰਨਾਂ ਦੇ ਵਿੱਚ ਇਹਨਾਂ ਨੇ ਪਤਾ ਲੋਕਾਂ ਨੇ ਕਿੱਧਰ ਸਪੋਰਟ ਕੀਤੀ ਆ।
ਹੂੰ
ਗਰੀਬ ਪਬਲਿਕ ਆ, ਉਹਨਾਂ ਦੇ ਵਿੱਚ ਵੀ ਸੈਂਟੀਮੈਂਟਸ ਹੈਗੇ ਆ, ਢਿੱਡ ਨਾਲ ਜੁੜੇ ਸਵਾਲ ਉਹਨਾਂ ਦੇ ਜਿਹੜੇ ਹੈਗੇ ਆ ਉਹ ਹੱਲ ਕਰਨੇ ਬਣਦੇ ਸੀ, ਪਰ ਇਹਨਾਂ ਨੇ ਉਨੀ ਕੁ ਭੁੱਖ ਰੱਖੀ ਆ ਉਹਨਾਂ 'ਚ ਵੀ ਨਾ ਤਾਂ ਉਹ ਸਹੀ ਫੈਸਲਾ ਲੈ ਸਕਣ, ਉਹਨਾਂ ਨਾਲ ਜਾ ਕੇ ਰਾਬਤਾ ਕਾਇਮ ਕਰਨਾ ਪਊ, ਗੱਲਾਂ ਕਰਨੀਆਂ ਪੈਣਗੀਆਂ। ਪੰਜਾਬ ਨੂੰ ਬਚਾਉਣ ਵਾਸਤੇ ਦੇਖੋ ਪੰਜਾਬ ਦੀ ਲੋਕਲ ਪੋਲੀਟਿਕਸ ਦੀ ਲੋੜ ਆ, ਲੋਕਲ ਪਾਰਟੀ ਦੀ ਲੋੜ ਆ।
ਹੂੰ
ਉਹ ਅਕਾਲੀ ਦਲ ਬਿਹਤਰ ਭੂਮਿਕਾ ਸਭ ਤੋਂ ਵਧੀਆ ਨਿਭਾ ਸਕਦਾ। ਮੈਂ ਅੱਜ ਵੀ ਕਹਿਣਾ ਜਿਵੇਂ ਤੁਸੀਂ ਉਹਨੇ ਗੱਲ ਕੀਤੀ ਆ, ਕਿਉਂਕਿ ਹਰ ਬੰਦਾ ਜਾਣਦਾ ਬਾਈ ਜੀ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਸੁਖਜਿੰਦਰ ਰੰਧਾਵੇ ਵਰਗੇ ਨਾਲੋਂ ਹੋਰ ਬੰਦੇ ਜਿਹੜੇ ਸੈਂਟਰ 'ਚ ਕਾਂਗਰਸ ਦੇ ਹਿੱਸੇਦਾਰ ਰਹੇ ਆ, ਉਹਨਾਂ ਕੋਲੇ ਵੀ ਬਹੁਤ ਸਵਾਲ ਨੇ ਜਿਨ੍ਹਾਂ ਦੇ ਕੋਲੇ ਜਿਨ੍ਹਾਂ ਦੇ ਉਹਨਾਂ ਕੋਲੇ ਜਵਾਬ ਹੀ ਹੈ ਨਹੀਂ।
ਹੂੰ ਹੂੰ ਹੈ ਨਹੀਂ, ਬਿਲਕੁਲ।
ਤਾਂ ਉਹਨਾਂ ਨੂੰ ਵੀ ਇਹ ਗੱਲ ਦਾ ਅਹਿਸਾਸ ਹੈਗਾ। ਇੱਕ ਮੈਂ ਤੁਹਾਨੂੰ ਨਾ ਥੋੜ੍ਹੀ ਜਿਹੀ ਹਿਸਟਰੀ ਦੀ ਗੱਲ ਦੱਸ ਦਿੰਦਾ। ਕੋਈ ਟਾਈਮ ਖੜਕ ਸਿੰਘ ਵਰਗਿਆਂ ਦਾ ਹੁੰਦਾ ਸੀ ਪਹਿਲਾਂ, ਆਜ਼ਾਦੀ ਤੋਂ ਵੀ ਪਹਿਲਾਂ, ਕਾਂਗਰਸ ਦਾ ਪ੍ਰਧਾਨ ਵੀ ਪੰਜਾਬ ਦੇ ਵਿੱਚ ਮਾ ਕੇ ਅਕਾਲੀ ਦਲ ਦਾ ਪ੍ਰਧਾਨ ਵੀ ਉਹੀ ਬੰਦਾ ਹੁੰਦਾ ਸੀ, ਕਾਂਗਰਸ ਦਾ ਪ੍ਰਧਾਨ ਵੀ ਉਹੀ ਹੁੰਦਾ ਸੀ, ਤੇ ਮੈਂ ਕਹਿਣਾ ਵੀ ਸਿੱਖ ਚੀਫ ਦੀਵਾਨ ਜਿਹੜਾ ਦੀਵਾਨ ਹੁੰਦਾ ਉਹਦਾ ਪ੍ਰਧਾਨ ਵੀ ਉਹੀ ਬੰਦਾ ਹੁੰਦਾ ਸੀ।
ਹੂੰ ਹੂੰ
ਇਹ ਸਾਰਾ ਕੀ ਇੱਕ ਥਾਂ ਸੀ। ਪਰ ਜਿਵੇਂ ਜਿਵੇਂ ਆਜ਼ਾਦੀ ਤੋਂ ਬਾਅਦ ਜਿਹੜੇ ਧੱਕੇਸ਼ਾਹੀਆਂ ਹੋਈਆਂ, ਜਿਹੜੇ ਬੰਦੇ ਕੀ ਆ ਸਾਡੀ ਕੌਮ ਦੇ ਸਹੀ ਆਗੂ ਨਹੀਂ ਭੁਗਤ ਸਕੇ, ਉਹਨਾਂ ਕਰਕੇ ਸਾਰਾ ਅਲੱਗ-ਅਲੱਗ ਹੋਇਆ। ਪੰਜਾਬ ਨੂੰ ਯੂਨਾਈਟ ਕਰਨ ਦੀ ਲੋੜ ਹੈਗੀ ਆ। ਸੈਂਟਰ ਜਿਹੜੀ ਕੋਈ ਧਿਰ ਆ ਜੇ, ਉਹਦੇ ਨਾਲ ਪੰਜਾਬ ਦੇ ਰਿਲੇਸ਼ਨ ਸੁਖਾਵੇਂ ਹੋਣੇ ਬਹੁਤ ਜ਼ਰੂਰੀ ਆ ਜੇ ਪੰਜਾਬ ਨੂੰ ਸਰਵਾਈਵ ਕਰਾਉਣਾ। ਬਾਰਡਰ ਖੋਲ੍ਹਣ ਦੀ ਗੱਲ ਕਰਦੇ ਹੋ, ਬਾਰਡਰ ਤਾਂ ਖੁੱਲ੍ਹ ਜਾਣਗੇ, ਪਰ ਵਪਾਰ ਅਗਲਿਆਂ ਨੇ ਆਪਦਾ ਕਰਨਾ, ਤੁਹਾਡੇ ਵਾਸਤੇ ਬਾਰਡਰ ਨਹੀਂ ਖੋਲ੍ਹਦੇ। ਜੇ ਸਾਡੇ ਵਾਸਤੇ ਬਾਰਡਰ ਖੋਲ੍ਹਣਾ, ਸਾਨੂੰ ਸੰਬੰਧ ਸੁਖਾਵੇਂ ਰੱਖਣੇ ਪੈਣਗੇ। ਇਹਨਾਂ ਦੇ ਸੰਬੰਧ ਸੁਖਾਵੇਂ ਵੀ ਰਹਿ ਗਏ, ਪਰ ਪੰਜਾਬ ਨੂੰ ਇਹਨਾਂ ਨੇ ਸੌਖਾ ਨਹੀਂ ਹੋਣ ਦਿੱਤਾ। ਉਹਦਾ ਕਾਰਨ ਇਹ ਸੀ ਕਿ ਲੋਕਾਂ ਦੇ ਵਿੱਚ ਇਹਨਾਂ ਨੇ ਭੁੱਖ ਰੱਖਣੀ ਸੀ ਨਾ ਤਾਂ ਕਿਸਾਨੀ ਵਾਸਤੇ। ਮੈਂ ਤਾਂ ਹੀ ਕਹਿਣਾ ਵੀ ਹਰਸਿਮਰਤ ਸਭ ਤੋਂ ਉਸ ਮਹਿਕਮੇ ਦੀ ਮਿਨਿਸਟਰ ਬਣਾਈ ਗਈ ਸੀ ਜਿਹੜਾ ਮਹਿਕਮਾ ਪੰਜਾਬ ਨੂੰ ਇਕੱਲੇ ਹੀ ਬਚਾ ਸਕਦਾ ਸੀ, ਫੂਡ ਪ੍ਰੋਸੈਸਿੰਗ। ਸਾਨੂੰ ਸਿਰਫ ਫੂਡ ਪ੍ਰੋਸੈਸਿੰਗ ਪ੍ਰੋਜੈਕਟਾਂ ਦੀ ਲੋੜ ਸੀ, ਅਸੀਂ ਆਪਦੀ ਪ੍ਰੋਡਕਟ ਆਪ ਤਿਆਰ ਕਰਦੇ। ਅੱਜ ਹੁਣ ਕੀ ਆ, ਬ੍ਰਿਟੇਨੀਆ ਦਾ ਬਿਸਕਟ ਜਿਹੜਾ ਹੈ ਨਾ ਉਹ ਗੁਜਰਾਤ ਤੋਂ ਬਣ ਕੇ ਆਉਂਦਾ, ਕੋਈ ਬੰਗਲੌਰ ਤੋਂ ਬਣ ਕੇ ਆਉਂਦਾ, ਕਣਕ ਇੱਥੇ ਪੈਦਾ ਕੀਤੀ ਜਾਂਦੀ ਆ। ਨਿੱਕੇ ਨਿੱਕੇ ਯੂਨਿਟ ਪਿੰਡ ਲੈਵਲ ਦੇ ਕਿਤੇ ਕੀ ਆ ਫੂਡ ਪ੍ਰੋਸੈਸਿੰਗ ਦੇ ਲੱਗ ਜਾਂਦੇ, ਠੀਕ ਆ, ਪੰਜਾਬ ਬਚ ਜਾਂਦਾ। ਹੁਣ ਪੰਜਾਬ ਦੇ ਕੀ ਆ, ਇੱਥੇ ਫੂਡ ਪ੍ਰੋਸੈਸਿੰਗ ਮਹਿਕਮੇ ਕੋਲ ਤਾਂ ਫੰਡ ਹੀ ਹੈ ਨਹੀਂ, ਸੈਂਟਰ ਤੋਂ ਪੈਸਾ ਆਉਣਾ। ਸੈਂਟਰ ਦੇ ਵਿੱਚ ਵਜ਼ੀਰ ਰਹਿ ਕੇ ਤੇ ਉਸ ਮਹਿਕਮੇ ਦੀ ਰਹਿ ਕੇ ਜਿਹੜਾ ਐਗਰੀਕਲਚਰ ਨੂੰ ਇਕੱਲੇ ਹੀ ਖੜ੍ਹੇ ਕਰ ਸਕਦਾ ਸੀ। ਸਗੋਂ ਇਹਨਾਂ ਨੇ ਉਸ ਟਾਈਮ ਦੇ ਵਿੱਚ ਢਾਂਚਾ ਜਰਜਰਾ ਕੀਤਾ, ਪੰਜਾਬ ਐਗਰੋ ਵੇਅਰ ਹਾਊਸ, ਪਨਸਪ, ਪਨਸੀਡ, ਸਾਰੇ ਮਹਿਕਮੇ ਕੀ ਆ ਇਹਨਾਂ ਨੇ ਜਰਜਰੇ ਕਰਕੇ ਖਤਮ ਕਰਨ ਵਾਲੇ ਕਰਤੇ, ਸੁਸਾਇਟੀਆਂ ਇਹਨਾਂ ਨੇ ਖਤਮ ਕਰਤੀਆਂ। ਤਾਂ ਮੈਂ ਕਹਿਣਾ ਵੀ ਪੰਜਾਬ ਦੇ ਸਭ ਤੋਂ ਵੱਡੇ ਦੋਖੀ ਇਹ ਨੇ, ਤੇ ਪੰਜਾਬ ਨੂੰ ਬਚਾਉਣ ਵਾਸਤੇ ਹਾਂ ਅਕਾਲੀ ਦਲ ਸਰਵਾਈਵ ਕਰੇ, ਦੁਬਾਰਾ ਰਿਵਾਈਵ ਕਰੇ, ਅਸੀਂ ਅਕਾਲੀ ਦਲ ਦੇ ਕੀ ਆ ਮਗਰ ਹੋ ਕੇ ਤੁਰਨ ਨੂੰ ਤਿਆਰ ਆ, ਪਰ ਉਹਦੀ ਅਗਵਾਈ ਹੈ ਜਿਹੜੀ ਉਹ ਕੀ ਆ ਚੰਗੇ ਹੱਥਾਂ ਦੇ ਵਿੱਚ ਹੋਵੇ। ਇਹ ਬਾਦਲ ਕੇ ਲਾਣੇ ਤੋਂ ਜੇ ਖਹਿੜਾ ਛੁੱਟ ਜੇ ਤਾਂ ਅਕਾਲੀ ਦਲ ਬਾਦਲ ਮਾ ਕੇ ਬਚ ਸਕਦਾ, ਨਹੀਂ ਇਹਦੇ ਬਚਣ ਦੀ ਬਾਈ ਜੀ ਸੰਭਾਵਨਾ ਕੋਈ ਨਹੀਂ।
ਬਾਈ ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸੋ ਮੇਰੇ ਨਾਲ ਬਾਈ ਰੁਪਿੰਦਰ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।